ਸਾਡੇ ਚੈਨਲ ਤੇ ਤੁਸੀਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਵੇਖੀ ਸੀ। ਇੱਕ ਨੌਜਵਾਨ ਕਹਿੰਦਾ ਮੈਂ ਸਰਕਾਰੀ ਮੁਲਾਜ਼ਮ ਹਾਂ, ਮੈਂ ਆਪਣੇ ਘਰ ਵਾਲੀ ਨੂੰ ਵਸਾਉਣਾ ਚਾਹੁੰਦਾ, ਉਹ ਵਸਦੀ ਨਹੀਂ, ਮੇਰਾ ਭਰਾ ਵਸਣ ਨਹੀਂ ਦਿੰਦਾ, ਮੇਰੇ ਭਰਾ ਦੀ ਸਕੀ ਸਾਲੀ ਹੈ, ਅਸੀਂ ਦੋ ਭਰਾ ਸਕੇ ਇੱਕੇ ਘਰੇ ਵਿਆਹੇ ਹੋਏ ਹਾਂ। ਕਿ ਉਹ ਕੀ ਗੱਲਬਾਤ ਹੈ, ਕੀ ਕਹਾਣੀ ਹੈ, ਅੱਜ ਦੂਜਾ ਪੱਖ ਲੈ ਕੇ ਆਏ ਹਾਂ। ਉਹਨਾਂ ਦੇ ਘਰ ਵਾਲੀ ਅੱਜ ਆਏ ਨੇ, ਸਾਡੇ ਨਾਲ ਨੇ, ਇਹਨਾਂ ਤੋਂ ਗੱਲਬਾਤ ਕਰਾਂਗੇ ਕੀ ਗੱਲਬਾਤ ਹੈ, ਕੀ ਪੂਰੀ ਕਹਾਣੀ ਹੈ। ਭੈਣੇ, ਤੁਹਾਡੇ ਘਰ ਵਾਲੇ ਨੇ ਤੁਹਾਡੇ ਤੇ ਇਲਜ਼ਾਮ ਲਾਏ ਸੀ ਕਿ ਉਹ ਕਹਿੰਦਾ ਮੈਂ ਆਪਣੇ ਘਰ ਵਾਲੀ ਨੂੰ ਵਸਾਉਣਾ ਚਾਹੁੰਦਾ, ਕਿ ਉਹ ਵਸਦੀ ਨਹੀਂ, ਕੀ ਗੱਲਬਾਤ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਕੌਰ, ਪਤੀ ਪਵਨ ਡਾਕਟਰ ਪਵਨ ਕੁਮਾਰ, ਵਾਸੀ ਖੁੱਬਨ। ਤੇ ਜੋ ਮੇਰੇ ਤੇ ਇਲਜ਼ਾਮ ਲਗਾਏ ਸੀ ਉਹ ਸਭ ਝੂਠੇ ਹਨ, ਕਿਉਂਕਿ ਮੈਂ ਇਹਨਾਂ ਦੀ ਪਤਨੀ ਸੀ, ਮੈਂ ਇਹਨਾਂ ਦੇ ਕਰਕੇ ਹੀ ਇਹਨਾਂ ਦੇ ਮਗਰ ਇੱਥੇ ਆਈ ਸੀਗੀ ਰਹਿਣ ਵਾਸਤੇ। ਇੱਥੇ ਮੇਰੀ ਇਹ ਗਾਲੀ ਗਲੋਚ ਕੱਢਦੇ ਸੀ, ਮੈਨੂੰ ਕੁੱਟਮਾਰ ਕਰਦੇ ਸੀ।
ਜੀ, ਤੁਹਾਡਾ ਪੇਕਾ ਪਿੰਡ ਕਿਹੜਾ ਤੁਹਾਡਾ?
ਹਾਕੂ ਵਾਲਾ ਜੀ।
ਪਿੰਡ ਤੁਹਾਡਾ ਹਾਕੂ ਵਾਲਾ?
ਹਾਂਜੀ।
ਤੇ ਤੁਹਾਡਾ ਸਹੁਰਾ?
ਖੁੱਬਨ।
ਖੁੱਬਣ।
ਹਾਂਜੀ।
ਤੁਹਾਨੂੰ ਜ਼ਿਲ੍ਹਾ ਕਿਹੜਾ ਲੱਗਦਾ?
ਜ਼ਿਲ੍ਹਾ ਹਾਕੂ ਵਾਲੇ ਨੇ।
ਹਾਂਜੀ।
ਜ਼ਿਲ੍ਹਾ ਮੁਕਤਸਰ ਸਾਹਿਬ।
ਸ੍ਰੀ ਮੁਕਤਸਰ ਸਾਹਿਬ ਲੱਗਦਾ। ਤੁਹਾਡਾ ਵਿਆਹ ਕਿੰਨਾ ਚਿਰ ਪਹਿਲਾਂ ਹੋਇਆ ਸੀ?
ਤਿੰਨ ਸਾਲ ਜੀ।
ਤਿੰਨ ਸਾਲ ਤੁਹਾਡੇ ਵਿਆਹ ਨੂੰ ਹੋ ਗਏ। ਜਿਹੜਾ ਤੁਹਾਡਾ ਹੁਣ ਬੱਚਾ ਗੋਦ ਦੇ ਵਿੱਚ ਆ, ਇਹ ਕਿੰਨੇ ਸਾਲਾਂ ਦਾ?
ਇਹ ਪੌਣੇ ਦੋ ਸਾਲ ਦਾ ਜੀ।
ਪੌਣੇ ਦੋ ਸਾਲ ਦਾ। ਤੁਹਾਡੇ ਵਿਆਹ ਤੋਂ ਬਾਅਦ ਕਿੰਨੇ ਚਿਰ ਬਾਅਦ ਜਿਹੜਾ ਡਿਸਪਿਊਟ ਪੈ ਗਿਆ ਸੀ ਦੋਨਾਂ ਮੀਆਂ ਬੀਬੀ ਦੇ ਵਿੱਚ?
ਵਿਆਹ ਦੇ ਵਿੱਚ ਹੀ, ਵਿਆਹ ਤੋਂ ਅਗਲੇ ਦਿਨ ਹੀ ਹੋ ਗਿਆ ਸੀਗਾ ਜੀ, ਕਿਉਂਕਿ ਜਦੋਂ ਮੇਰੇ ਭਰਾ ਦੀ ਬਰਾਤ ਗਏ ਸੀਗੇ, ਉਹਦੀ ਇਹਨਾਂ ਦੇ ਪ੍ਰਾਹੁਣਿਆਂ ਨੇ ਤੇ ਕੁੜੀਆਂ ਨੇ ਕਲੇਸ਼ ਪਾ ਲਿਆ ਸੀ ਵੀ ਕਹਿੰਦੇ ਸਾਡੇ ਪ੍ਰਾਹੁਣੇ ਨਾਲ ਲੈ ਕੇ ਚੱਲੋ ਤੁਸੀਂ ਬਰਾਤ। ਉੱਥੇ ਮੇਰੇ ਘਰ ਵਾਲੇ ਨੇ ਮੇਰੇ ਭਰਾ ਦੇ ਵਿਆਹ ਦੇ ਵਿੱਚ ਵੀ ਜਲੂਸ ਕੱਢਿਆ ਪੂਰਾ ਇਹਨੇ, ਆਖੇ ਸਾਡੀ ਸੇਵਾ ਨਹੀਂ ਕੀਤੀ। ਸਾਰਾ ਪੈਲਸ ਤੋਂ ਬਾਹਰ ਸੀਗਾ ਜੀ ਇਹ ਉਦੋਂ।
ਹੂੰ
ਉਦੋਂ ਤੋਂ ਹੀ ਆਹੀ ਕੁਛ ਕਰਨ ਲੱਗ ਗਿਆ ਸੀ। ਦੂਜੀ ਗੱਲ, ਇਹ ਕਹਿੰਦਾ ਵੀ ਮੈਂ ਲੋਨ ਚੱਕ ਕੇ ਆਪਣੀ ਤਨਖਾਹ ਤੇ ਕਹਿੰਦਾ ਭਾਣਜੀ ਨੂੰ ਮੈਂ ਬਾਹਰ ਭੇਜਣੀ ਆ। ਮੈਂ ਇਹਨਾਂ ਨੂੰ ਮਨਾ ਕਰਤਾ ਸੀ ਵੀ ਮੈਂ ਕਿਹਾ ਘਰੋਂ ਜਿੰਨੇ ਮਰਜ਼ੀ ਪੈਸੇ ਤੁਸੀਂ ਦੇ ਕੇ ਕੁੜੀ ਨੂੰ ਬਾਹਰ ਭੇਜ ਦਿਓ। ਕਹਿੰਦਾ ਨਹੀਂ, ਮੈਂ ਤਾਂ ਤਨਖਾਹ ਤੇ ਚੱਕਣਾ। ਮੈਂ ਇਹਨਾਂ ਨੂੰ ਰੋਕਤਾ। ਉਦੋਂ ਸਾਡੀਆਂ ਪੰਚਾਇਤਾਂ ਹੋਈਆਂ ਸੀਗੀਆਂ, ਉਦੋਂ ਪੰਚਾਇਤ ਨੇ ਕਹਿਤਾ ਵੀ ਚੱਲ ਕੋਈ ਗੱਲ ਨਹੀਂ, ਵੀ ਜਿਹੜਾ ਕੁਛ ਹੋ ਹਵਾ ਗਿਆ ਤੁਸੀਂ ਰੁਕ ਜਾਓ, ਕੋਈ ਗੱਲ ਨਹੀਂ, ਆਪਦਾ ਘਰ ਵਸਾ ਲਓ। ਉਦੋਂ ਚੁੱਪ ਕਰ ਗਏ। ਮੇਰੇ ਤੋਂ ਉਦੋਂ ਤੋਂ ਹੀ ਖਾਰ ਖਾਣ ਲੱਗ ਗਏ ਸੀਗੇ ਜੀ, ਵੀ ਕੁੜੀਆਂ ਵੀ ਖਾਰ ਖਾਣ ਲੱਗ ਗਈਆਂ ਸੀਗੀਆਂ ਤੇ ਮੇਰੇ ਘਰ ਵਾਲਾ ਵੀ ਮੇਰੇ ਨਾਲ ਪੂਰੀ ਮੱਤ ਨਹੀਂ ਮਿਲਾਉਂਦਾ ਜੀ। ਬਸ ਉਹ ਜੇ ਮੈਂ ਤਨਖਾਹ ਪੁੱਛ ਲਿਆ, ਤੁਹਾਡੀ ਤਨਖਾਹ ਕਿੰਨੀ ਆ, ਉਹਨੇ ਆਪਦੀ ਭੈਣ ਨੂੰ ਦੱਸਤਾ ਤੇ ਭੈਣਾਂ ਕਹਿੰਦੀਆਂ ਤੇਰਾ ਕੋਈ ਹੱਕ ਨਹੀਂ ਤਨਖਾਹ ਪੁੱਛਣ ਦਾ, ਤੈਨੂੰ ਕਹਿੰਦੀ ਇਕੱਲੀ ਚੀਜ਼ ਚਾਹੀਦੀ ਆ, ਤੈਨੂੰ ਕੁਛ ਵੀ ਹੱਕ ਨਹੀਂ ਪੁੱਛਣ ਦਾ।
ਹੂੰ ਜੀ।
ਹਾਂਜੀ
ਤੁਹਾਨੂੰ ਘਰ ਦੇ ਵਿੱਚ ਔਰਤ ਨੂੰ ਹਰੇਕ ਚੀਜ਼ ਦੀ ਲੋੜ ਹੁੰਦੀ ਆ, ਲੀੜਾ, ਕੱਪੜਾ, ਸਮਾਨ, ਉਹ ਲਿਆ ਕੇ ਦਿੰਦਾ ਸੀ?
ਨਹੀਂ ਜੀ, ਘਰੋਂ ਲਿਆ ਕੇ ਦਿੰਦਾ ਸੀ। ਜਦੋਂ ਮੈਂ ਪੁੱਛ ਲਿਆ ਸੀ, ਕਹਿੰਦਾ ਨਹੀਂ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਮੇਰੇ ਕੋਲ ਤਾਂ ਕਹਿੰਦਾ ਪੈਸੇ ਹੈ ਨਹੀਂਗੇ ਜੀ।
ਜੀ।
ਹਾਂਜੀ।
ਕੋਈ ਨਸ਼ਾ ਪੱਤਾ ਕਰਦਾ ਉਹ?
ਨਸ਼ਾ ਪਤਾ ਮੈਨੂੰ ਕਹਿੰਦੇ ਸੀ, ਕਹਿੰਦੇ ਮੈਂ ਤਾਂ ਦਾਰੂ ਪੀਣ ਲੱਗ ਗਿਆ ਜੀ, ਮੈਂ ਤਾਂ ਬੀਅਰ ਪੀਣਾ ਕਹਿੰਦਾ।
ਹੂੰ।
ਉਹ ਕਹਿੰਦਾ ਮੇਰਾ ਡੋਪ ਟੈਸਟ ਕਰਾ ਲਓ ਜੇਕਰ ਮੈਂ ਨਸ਼ਾ ਕਰਦਾ।
ਸਾਡਾ ਵੀ ਕਰਵਾ ਲਓ ਸਰ।
ਨਹੀਂ ਨਹੀਂ, ਸੋਡਾ ਤਾਂ ਕਾਹਦਾ ਹੋਊਗਾ, ਤੁਸੀਂ ਕਿਹੜਾ ਨਸ਼ਾ ਕਰਦੇ ਹੋ? ਉਹ ਕਹਿੰਦਾ, ਉਹਦੇ ਕਹਿਣ ਦੀ ਗੱਲ ਆ, ਉਹਦੇ ਸੀ ਆਫ ਕੈਮਰਾ ਗੱਲ ਕਰੀ ਸੀ ਵੀ ਤੁਸੀਂ ਨਸ਼ਾ ਕਰਦੇ ਹੋ। ਉਹ ਕਹਿੰਦਾ ਜੇਕਰ ਮੈਂ ਨਸ਼ਾ ਕਰਦਾ, ਮੇਰਾ ਡੋਪ ਟੈਸਟ ਕਰਾ ਲੈਣਾ।
ਤੇ ਸਾਡਾ ਵੀ ਡੋਪ ਟੈਸਟ ਕਰਾ ਲੈਣ, ਜਿਹੜਾ ਡੀਐਨਏ ਟੈਸਟ ਕਰਾ ਲੈਣ, ਕੁਝ ਵੀ ਕਰਵਾ ਲੈਣ। ਜਦੋਂ ਮੈਨੂੰ ਮਾੜੀ ਬਣਾਉਂਦੇ ਆ, ਮੇਰਾ ਵੀ ਟੈਸਟ ਕਰਵਾ ਲੈਣ, ਜਿੱਥੇ ਮਰਜ਼ੀ ਕਹਿ ਦੇਣ ਤੁਸੀਂ। ਮੈਂ ਤਾਂ ਇਹ ਕਿਹਾ ਸੀ, ਮੇਰੇ ਸੱਸ ਕਹਿੰਦੇ ਆ ਨਾ ਵੀ ਸੱਸ ਸੱਸ ਨੂੰ ਪੁੱਛ ਲਓ ਜੀ ਵੀ ਇਹ ਮਾੜੀਆਂ ਹੈਗੀਆਂ, ਜੇ ਮਾੜੀਆਂ ਤਾਂ ਕੁਝ ਵੀ ਅਸੀਂ ਕਸੂਰਵਾਰ ਹਾਂ। ਹਾਂ, ਜੇ ਇਹਨਾਂ ਨੇ ਝੂਠੀ ਵੀਡੀਓ, ਜੇ ਵੀਡੀਓ ਦੇ ਵਿੱਚ ਆਪ ਜੀ ਕੁਝ ਵੀ ਇਹਨਾਂ ਨੇ ਕੀਤਾ ਤਾਂ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਵੀ ਇਹ ਝੂਠੀਆਂ ਤੋਹਮਤਾਂ ਸਾਡੇ ਤੇ ਲਾਈ ਜਾਂਦੇ ਹੈਗੇ ਆ। ਸਾਨੂੰ ਪਰਿਵਾਰ ਨਹੀਂ ਸੰਭਾਲਦੇ, ਨਾ ਮੈਨੂੰ ਕੁਝ ਦੱਸਦੇ ਆ, ਨਾ ਲੈਣਾ ਨਾ ਦੇਣਾ। ਜੇ ਕਿਤੇ ਜਾਣਾ ਆਉਣਾ ਹੋਵੇ ਮੈਨੂੰ ਲੈ ਕੇ ਆਉਂਦੇ ਕਰਦੇ ਨਹੀਂਗੇ ਜੀ।
ਨਹੀਂ, ਉਹ ਕਹਿੰਦਾ ਮੈਂ ਵਸਾਉਣਾ ਚਾਹਣਾ ਘਰ ਦੇ ਵਿੱਚ ਲਿਆਉਣਾ ਚਾਹਣਾ, ਪੰਚਾਇਤਾਂ ਵੀ ਹੋਈਆਂ, ਡੀਐਸਪੀ ਦੇ ਇਕੱਠ ਵੀ ਹੋਏ, ਸਾਡਾ ਡੀਐਸਪੀ ਨੇ ਤੁਹਾਨੂੰ ਤੋਰ ਵੀ ਦਿੱਤਾ ਸੀ ਨਾਲ, ਤੇ ਤੁਸੀਂ ਕਿਉਂ ਨਹੀਂ ਵਸ ਵਸ ਘਰ ਕਿਉਂ ਨਹੀਂ ਵਸਾਉਂਦੇ ਆਪਦਾ?
ਡੀਐਸਪੀ ਨੇ ਕਿਹਾ ਸੀ ਕਿ ਵੀ ਜੇ ਇਹ ਕਹਿੰਦਾ ਮੈਂ ਤੈਨੂੰ ਫੋਨ ਨਹੀਂ ਰੱਖਣ ਦੇਣਾ, ਡੀਐਸਪੀ ਕਹਿੰਦਾ ਜੇ ਤੂੰ ਨਹੀਂ ਰੱਖਣਾ, ਕਾਕਾ ਕਹਿੰਦਾ ਤੂੰ ਵੀ ਨਹੀਂ ਰੱਖਣਾ, ਦੋਨਾਂ ਤਰ੍ਹਾਂ ਨੇ ਨਹੀਂ ਫੋਨ ਰੱਖਣਾ ਫਿਰ ਕਹਿੰਦੇ ਰੱਖਣਾ। ਦੂਜੀ ਗੱਲ ਉਹ ਕਹਿੰਦੇ ਜੇ ਇਹਦਾ ਮਾਪਿਓ ਆਊਗਾ ਤਾਂ ਤੇਰਾ ਵੀ ਆਊਗਾ, ਕਿਸੇ ਨੇ ਇੱਕ ਦੂਜੇ ਨੇ ਕੋਈ ਗਾਲੀ ਗਲੋਚ ਨਹੀਂ ਕੱਢਣੀ, ਵੀ ਪਹਿਲਾਂ ਵਾਲਾ ਸਭ ਕੁਝ ਭੁੱਲ ਜਾਓ ਕਹਿੰਦੇ। ਪਰ ਨਹੀਂ, ਇਹ ਮੈਨੂੰ ਗਾਲੀ ਗਲੋਚ ਵੀ ਕੱਢਦਾ, ਮੇਰੇ ਮਾਪਿਓ ਨੂੰ ਵੀ ਗਾਲਾਂ ਕੱਢਦਾ ਸੀ, ਭਰਾ ਨੂੰ ਵੀ ਗਾਲਾਂ ਕੱਢਦਾ ਸੀ, ਸਭ ਨੂੰ ਗਾਲਾਂ ਕੱਢਦਾ ਸੀਗਾ ਜੀ ਇਹ।
ਨਹੀਂ, ਗਾਲਾਂ ਕੱਢਣ ਦਾ ਕਾਰਨ ਕੀ ਹੈ? ਕੋਈ ਮੈਂਟਲੀ ਅਪਸੈਟ ਆ ਉਹ?
ਕੀ ਪਤਾ ਜੀ ਹੁਣ ਆਪਾਂ ਨੂੰ ਮੈਂਟਲੀ ਅਪਸੈਟ ਆ ਕੇ ਗੋਲੀਆਂ ਖਾਂਦਾ ਕਿ ਕੀ ਕਰਦਾ ਹੈਗਾ ਉਹ।
ਇੱਕ ਤੁਸੀਂ ਫੋਨ ਦੀ ਗੱਲ ਕਰੀ ਸੀ ਵੀ ਫੋਨ ਡਿਪਟੀ ਸਾਹਿਬ ਕਹਿੰਦੇ ਤੁਸੀਂ ਵੀ ਨਹੀਂ ਰੱਖਣਾ ਤੇ ਉਹ ਵੀ ਨਹੀਂ ਰੱਖਣਗੇ।
ਹਾਂਜੀ ਹਾਂਜੀ।
ਉਹ ਤਾਂ ਇੱਕ ਮੁਲਾਜ਼ਮ ਹੈ, ਉਹ ਤਾਂ ਇੱਕ ਰੱਖ ਸਕਦਾ, ਮੁਲਾਜ਼ਮ ਨੇ ਡਿਊਟੀ ਦੇ ਟਾਈਮ ਤੇ ਆਉਣਾ, ਕੋਈ ਬੁਲਾ ਲੈਂਦਾ ਹੈ, ਉਹ ਤਾਂ ਰੱਖ ਸਕਦਾ ਹੈ, ਕੋਈ ਮੈਸੇਜ ਵੀ ਆਉਂਦਾ ਹੈ।
ਜੇ ਆਪਾਂ ਗਲਤ ਹਾਂ ਜੀ, ਫੋਨ ਮੇਰੇ ਕੋਲ ਹੈ, ਜੇ ਮੈਂ ਗਲਤ ਹਾਂ ਮੇਰਾ ਫੋਨ ਜਿੱਥੇ ਮਰਜ਼ੀ ਚੈੱਕ ਕਰਵਾਓ ਜੀ, ਠੀਕ ਹੈ ਨਾ ਜੀ। ਫੋਨ ਬੱਚਾ ਹੈ, ਹੁਣ ਬੱਚੇ ਨੂੰ ਫੋਨ ਕਰਕੇ ਪੁੱਛਣਾ ਹੀ ਪੈਂਦਾ ਵੀ ਕਿੱਥੇ ਆ ਕਿੱਥੇ ਨਹੀਂ, ਕੋਈ ਚੀਜ਼ ਵਕਤ ਵੀ ਮੰਗਾਉਣੀ ਪੈਂਦੀ ਆ, ਬਗਾਨੇ ਥਾਂ ਤੇ ਕੋਈ ਨਹੀਂ ਹੁੰਦਾ ਹੈਗਾ ਜੀ।
ਨਹੀਂ, ਤੁਹਾਨੂੰ ਫੋਨ ਦੀ ਲੋੜ ਹੈਗੀ ਆ ਹੁਣ?
ਮੈਨੂੰ ਫੋਨ ਮੈਨੂੰ ਕਿਉਂ ਨਹੀਂ ਲੋੜ ਜੀ, ਮੈਂ ਪੜ੍ਹੀ ਲਿਖੀ ਹਾਂ ਜੀ, ਮੈਂ M A N T T E T T ਕੀਤੀ ਹੋਈ ਹੈ ਜੀ। ਹੁਣ ਮੈਨੂੰ ਕਹਿੰਦੇ ਤੂੰ ਘਰੋਂ ਬਾਹਰ ਨਹੀਂ ਜਾਣਾ, ਮੈਂ ਤੈਨੂੰ ਕਿਤੇ ਲਵਾਉਣੀ ਨਹੀਂ। ਮੇਰੀ ਪਿੱਛੇ ਜੀ ਈ ਟੀ ਟੀ ਖਤਮ ਹੋਈ ਹੈ ਜੁਲਾਈ ਦੇ ਵਿੱਚ ਜੀ।
ਜਿਹੜੀ ਤੁਹਾਡੀ ਈਟੀਟੀ ਕਰੀ ਹੈ ਤੁਸੀਂ, ਉਹ ਕਿਹਨਾਂ ਨੇ ਕਰਾਈ ਹੈ? ਤੁਹਾਡੇ ਪੇਕੇ ਪਰਿਵਾਰ ਨੇ ਕਰੀ ਤੇ ਸਹੁਰੇ ਨੇ ਕਰਾਈ ਹੈ?
ਕਰਵਾਈ ਤਾਂ ਸਹੁਰੇ ਪਰਿਵਾਰ ਨੇ, ਪਰ ਪੈਸਾ ਮੇਰੇ ਪੇਕੇ ਪਰਿਵਾਰ ਨੇ ਦਿੱਤਾ ਸੀ, ਉਸ ਪੈਸਿਆਂ ਦੀ ਮੈਂ ਕੀਤੀ ਹੈ ਜੀ। ਹਾਂਜੀ।
ਉਹ ਕਹਿੰਦਾ ਪੜ੍ਹਾਈ ਪੜਾਇਆ ਵੀ ਮੈਂ, ਈਟੀਟੀ ਵੀ ਮੈਂ ਕਰਾਈ ਹੈ ਕਹਿੰਦਾ।
ਜਮਾਂ ਨਹੀਂ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦਿੱਤਾ ਸੀ ਮੇਰੇ ਮਾਪਿਓ ਨੇ, ਉਸੇ ਪੈਸਿਆਂ ਦੀ ਹੀ ਮੈਂ ਈਟੀਟੀ ਕੀਤੀ ਆ। ਹਾਂਜੀ। ਇੱਥੋਂ ਤੱਕ ਕਿ ਤਾਂ ਤਰਨ ਤਾਰਨ ਮੇਰੇ ਨਾਲ ਤੱਕ ਮੇਰੇ ਪੇਪਰ ਦਵਾਉਣ ਤੱਕ ਵੀ ਨਹੀਂ ਆਉਂਦਾ, ਮੇਰੀ ਮਾਤਾ ਜੀ ਨਾਲ ਜਾਂਦੀ ਸੀਗੀ ਪੇਪਰ ਦਵਾਉਣ, ਨਾਲ ਮੈਂ ਬੱਚੇ ਨੂੰ ਲਿਆ ਕੇ ਉਹਦਾ ਔਖਾ ਸੌਖਾ ਟਾਈਮ ਪਾਸ ਕੀਤਾ। ਘਰੋਂ ਮੈਨੂੰ ਹਾਂ ਵੱਡਾ ਬਾਈ ਸੀਗਾ, ਸਾਂਝਾ ਘਰ ਸੀਗਾ, ਕੋਈ ਲੋੜ ਹੁੰਦੀ ਸੀ ਤਾਂ, ਪਰ ਨਹੀਂ ਮੈਂ ਕਿਸੇ ਤੋਂ ਪੈਸੇ ਨਹੀਂ ਮੰਗੇ। ਇਹਨਾਂ ਨੂੰ ਮੈਂ ਜ਼ਰੂਰ ਕਿਹਾ ਸੀ ਮੈਨੂੰ ਪੈਸੇ ਦੇ ਦਿਓ, ਕਿਰਾਏ ਵਾਸਤੇ ਪੈਸੇ ਚਾਹੀਦੇ ਆ। ਹਾਂਜੀ।
ਜਦੋਂ ਤੁਹਾਡੇ ਘਰ ਦੇ ਵਿੱਚ ਕਿਚ-ਕਿਚ ਰਹਿੰਦੀ ਸੀ ਤੇ ਉਸ ਤੋਂ ਬਾਅਦ ਤੁਸੀਂ ਗੋਨਿਆਣੇ ਮੰਡੀ ਇਕੱਠੇ ਰਹਿਣ ਲੱਗ ਪਏ ਸੀ।
ਹਾਂਜੀ
ਚਲੋ ਪੰਚਾਇਤਾਂ ਵੀ ਹੁੰਦੀਆਂ, ਡਿਪਟੀ ਸਾਹਿਬ ਨੇ ਤੁਹਾਨੂੰ ਕਹਿਤਾ ਸੀ ਜੇ ਭਾਈ ਤੁਹਾਡੇ ਵਿੱਚ ਘਰ ਦੇ ਵਿੱਚ ਕਿਚ-ਕਿਚ ਹੁੰਦੀ ਆ ਤੇ ਤੁਸੀਂ ਦੋਨੇ ਮੀਆਂ ਬੀਬੀ ਅੱਡ ਰਹਿ ਪਓ। ਜਦੋਂ ਤੁਸੀਂ ਦੋਨੇ ਮੀਆਂ ਬੀਬੀ ਅੱਡ ਰਹਿ ਪਏ, ਫਿਰ ਕੀ ਬਾਕੀ ਰਹਿ ਗਿਆ ਪਾਸੇ? ਫਿਰ ਕਾਹਦਾ ਕਲੇਸ਼ ਰਹਿ ਗਿਆ? ਨਣਦਾਂ ਤੁਹਾਡੇ ਕੋਲੇ ਨਹੀਂ ਆਉਂਦੀਆਂ ਸੀ, ਸਾਰਾ ਪਰਿਵਾਰ ਤੁਹਾਡੇ ਕੋਲ
ਆਉਂਦੇ ਸੀ, ਕਿਉਂ ਨਹੀਂ ਆਉਂਦੇ ਸੀ? ਆਉਂਦੀਆਂ ਸੀ ਕੁੜੀਆਂ, ਨਨਾਣਾ ਮੇਰੀਆਂ ਆ ਕੇ ਗਈਆਂ ਹੈਗੀਆਂ ਜੀ। ਮੈਂ ਉਹਨਾਂ ਨੂੰ ਵਧੀਆ ਬੁਲਾਉਂਦੀ ਕਰਦੀ ਸੀ, ਮੇਰੀ ਸੱਸ ਵੀ ਇੱਥੇ ਰਹੀ ਆ, ਪਰ ਉਹ ਆਪ ਨਹੀਂ ਮੇਰੇ ਨਾਲ ਗੱਲਬਾਤ ਹੀ ਨਹੀਂ ਕਰਦੀ ਸੀ। ਮੈਂ ਬਿਮਾਰ ਪਈ, ਚਿਕਨਗੁਨੀਆ, ਮੈਨੂੰ ਬੁਖਾਰ ਹੋ ਗਿਆ, ਮੈਨੂੰ ਸਰਕਾਰੀ ਦਵਾਈ ਤੋਂ ਬਿਨਾਂ ਮੈਨੂੰ ਕੋਈ ਟੈਸਟ ਨਹੀਂ ਕਰਵਾਇਆ ਮੇਰਾ, ਕੋਈ ਮੈਨੂੰ ਦਵਾਈ ਬੂਟੀ ਨਹੀਂ। ਮੈਨੂੰ ਮੇਰਾ ਭਰਾ ਥਾਣੇ ਗੋਨਿਆਣੇ ਵਿੱਚੋਂ ਲੈ ਕੇ ਗਿਆ ਉੱਥੇ, ਉੱਥੇ ਮੇਰਾ ਉੱਥੇ ਉਹਨਾਂ ਨਾਲ ਇਲਾਜ ਕਰਾਇਆ ਮੇਰੇ ਪੇਕੇ ਪਰਿਵਾਰ ਨੇ ਜੀ। ਇਹਨੇ ਮੇਰੀ ਕੋਈ ਪੁੱਛ ਪੜਤਾਲ ਨਹੀਂ ਕੀਤੀ ਬਾਅਦ ਵਿੱਚ।
ਜੀ ਜੀ ਉਹਦੇ ਉਹਦਾ ਇਹ ਵੀ ਕਹਿਣਾ, ਉਹ ਕਹਿੰਦਾ ਵੀ ਜਦੋਂ ਮੈਂ ਗੋਨਿਆਂ ਨੇ ਲਿਆਇਆ, ਤੁਹਾਨੂੰ ਲੈ ਕੇ ਆਇਆ ਗੋਨਿਆਂ ਨੇ, ਉਹ ਰਹਿਣ ਲੱਗ ਪਏ ਤੁਸੀਂ ਇਕੱਠੇ, ਵਧੀਆ ਰਹਿੰਦੇ ਸੀ।
ਹਾਂਜੀ ਹਾਂਜੀ
ਉਹਦੀ ਇੱਕ ਮੰਮੀ ਹੈ ਤੁਹਾਡੀ ਸੱਸ, ਉਹ ਇੱਕ ਹੈਂਡੀਕੈਪਟ ਹੈ,
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਪੋਲੀਆ ਸ਼ੁਰੂ ਤੋਂ ਹੀ ਜੀ, ਉਹਨਾਂ ਤੋਂ ਤੁਰਿਆ ਨਹੀਂ ਜਾਂਦਾ ਇੰਨਾ ਜੀ।
ਤੋਲ ਗਿਆ ਗਿਆ।
ਹਾਂਜੀ ਹਾਂਜੀ
ਵੇਖੋ ਉਹਨਾਂ ਨੂੰ ਉਹਨਾਂ ਦੀ ਸੇਵਾ ਕੌਣ ਕਰੂਗਾ? ਉਹਦੀਆਂ ਧੀਆਂ ਤਾਂ ਦੂਜੇ ਘਰੇ ਚਲੇ ਗਈਆਂ ਤੇ ਧੀ ਤਾਂ ਤੁਸੀਂ ਬਣ ਗਏ ਸਹੀ, ਤਾਂ ਤੁਸੀਂ ਨੂੰਹ ਆ ਉਹਨਾਂ ਦੀ, ਫਿਰ ਨੂੰਹ ਨੇ ਸੇਵਾ ਕਰਨੀ ਆ।
ਹਾਂਜੀ ਹਾਂਜੀ ਹਾਂਜੀ।
ਉਹ ਕਹਿੰਦਾ ਮੇਰੀ ਮਾਂ ਦੇ ਨਾਲ ਵੀ ਕਲੇਸ਼ ਰੱਖਦੀ ਸੀ।
ਨਹੀਂ ਕਲੇਸ਼ ਰੱਖਦੀ ਸੀ ਜੀ, ਮੈਨੂੰ ਬੁਲਾਉਂਦੀ ਨਹੀਂ ਸੀ। ਮੈਨੂੰ ਤਾਂ ਕਹਿੰਦੀ ਤੂੰ ਬੰਦੇ ਮਰਵਾਉਣੀ ਆ।
ਹੂੰ
ਮੈਨੂੰ ਇੰਨਾ ਪੁੱਠਾ ਬੋਲਦੀ ਸੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਵੀ। ਮੈਨੂੰ ਮੈਨੂੰ ਤਾਂ ਬੇਵਾ ਤੋਂ ਬਿਨਾਂ ਮੈਨੂੰ ਗੱਲ ਨਹੀਂ ਕਰਦੀ ਸੀਗੀ ਉਹ ਜੀ।
ਨਹੀਂ, ਜਿਹੜੇ ਬੰਦੇ ਦੇ ਹੱਥ ਪੈਰ ਨਾ ਚੱਲਦੇ ਹੋਣ, ਰੋਟੀ ਤੁਹਾਥੋਂ ਲੈ ਕੇ ਖਾਣੀ ਹੋਵੇ, ਉਹ ਲੱਗਦਾ ਵੀ ਤੁਹਾਨੂੰ ਗਲਤ ਬੋਲੂਗਾ ਉਹ?
ਮੈਂ ਤਾਂ ਤੁਹਾਨੂੰ ਇਹ ਕਹਿੰਦੀ ਵੀਰ ਜੀ, ਤੁਹਾਨੂੰ ਨਹੀਂ ਯਕੀਨ ਆਉਂਦਾ, ਤੁਸੀਂ ਉਸ ਨੂੰ ਮੇਰੀ ਸੱਸ ਨੂੰ ਪੁੱਛ ਲਿਓ ਜੀ, ਵੀ ਮੈਂ ਤੁਹਾਨੂੰ ਰੋਟੀ ਦੇ ਟਾਈਮ ਰੋਟੀ, ਚਾਹ ਦੇ ਟਾਈਮ ਚਾਹ, ਅਸੀਂ ਤਿੰਨੋਂ, ਮੇਰਾ ਘਰ ਵਾਲਾ, ਮੇਰੀ ਸੱਸ ਤੇ ਅਸੀਂ ਤਿੰਨੇ ਇਕੱਠੇ ਬਹਿ ਕੇ ਰੋਟੀ ਖਾਂਦੇ ਸੀਗੇ ਜੀ।
ਹੂੰ
ਚਾਹ ਪਾਣੀ ਸਾਰਾ ਕੁਝ ਫੜਾਉਂਦੀ ਸੀਗੀ, ਪਰ ਉਹ ਐਵੇਂ ਹੀ ਆਪਦੇ ਪੁੱਤ ਨੂੰ ਤੋਹਮਤਾਂ ਲਾਈ ਜਾਂਦੀ ਸੀ, ਆਖੇ ਮੈਨੂੰ ਪੁੱਛਦੀ ਨਹੀਂ ਦੱਸਦੀ। ਵੀਰ ਜੀ, ਜਦੋਂ ਜਿਹੜਾ ਬੰਦਾ ਮੰਜੇ ਤੇ ਬਿਮਾਰ ਪਿਆ ਹੋਵੇ, ਚਿਕਨਗੁਨੀਆ ਬੁਖਾਰ ਹੋਵੇ, ਉਹ ਕਿਵੇਂ ਹੁਣ ਉੱਠ ਕੇ ਕਰ ਸਕਦੇ ਹੈਗੇ ਜੀ?
ਜੀ
ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਦਵਾਈ ਚੱਜ ਦੀ ਦਵਾ ਦਿਓ, ਮੈਨੂੰ ਚਾਰ ਚਾਰ ਘੰਟੇ ਤੋਂ ਬੁਖਾਰ ਹੀ ਨਹੀਂ ਚੜ੍ਹਨੋਂ ਹਟਦਾ ਸੀ। ਪੰਦਰਾਂ ਦਿਨ ਘੱਟੋ ਘੱਟ ਮੈਨੂੰ ਬੁਖਾਰ ਰਿਹਾ ਉੱਥੇ ਜੀ।
ਜੀ। ਉਸ ਤੋਂ ਬਾਅਦ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਜਿਹੜੀ ਤੁਹਾਡੀ ਮਾਤਾ ਸੀ, ਤੁਹਾਡੀ ਸੱਸ ਸੀ, ਜਦੋਂ ਤੁਹਾਡੇ ਵਿੱਚ ਕਿਚਕਿਚ ਹੋਣ ਲੱਗੀ, ਤੁਹਾਡੀ ਨਣਦ ਉਹਨੂੰ ਲੈ ਗਈ, ਫਿਰ ਤਾਂ ਤੁਸੀਂ ਦੋਨੇ ਰਹਿ ਗਏ।
ਹਾਂਜੀ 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 ਹਾਂਜੀ। ਨਹੀਂ ਜੀ, ਨੰਦ ਨਹੀਂ, ਆਪ ਖੁਦ ਛੱਡ ਕੇ ਆਇਆ ਸੀ।
ਚਲੋ ਆਪ ਛੱਡਿਆ ਹੁੰਦਾ ਬੰਦੇ ਨੂੰ, ਜੇਕਰ ਤੁਹਾਨੂੰ ਮਾਂ ਤੋਂ ਕੋਈ ਤਕਲੀਫ ਆਉਂਦੀ ਹੋਣੀ ਹੈ, ਲੜਦੀ ਹੋਣੀ ਹੈ, ਇੱਕ ਮਿੰਟ ਲੜਦੀ ਹੋਣੀ ਹੈ, ਉਹਨੇ ਆਖਿਆ ਮੇਰਾ ਘਰ ਵਸ ਜੇ, ਉਹ ਆਦੀ ਮਾਂ ਨੂੰ ਕਿਤੇ ਛੱਡਿਆ ਆ ਵੀ ਮੇਰਾ ਘਰ ਵਸ ਜੇ, ਤੁਸੀਂ ਫੇਰ ਕਿਉਂ ਨਹੀਂ ਰਹੇ?
ਮੈਂ ਹਾਂਜੀ ਠੀਕ ਹੈ।
ਜਦੋਂ ਮਾਂ ਨੂੰ ਵੀ ਛੱਡਿਆ ਫਿਰ ਤਾਂ ਤੁਸੀਂ ਦੋਨੇ ਮੀਆਂ ਬੀਬੀ ਰਹਿ ਪਏ। ਜੇ ਮਾਂ ਦੇ ਵਿੱਚ ਕਲੇਸ਼ ਸੀ ਤੁਹਾਡੇ ਤੇ ਤੁਸੀਂ ਫਿਰ ਕਾਹਤੋਂ ਨਹੀਂ ਰਹੇ ਦੋਨੇ?
ਨਹੀਂ ਜੀ, ਮਾਂ ਦਾ ਕੋਈ ਕਲੇਸ਼ ਨਹੀਂ ਸੀ। ਪਹਿਲੀ ਗੱਲ ਤਾਂ ਇਹ ਹੈਗਾ ਜੀ, ਮੈਨੂੰ ਐਂ ਦੱਸੋ ਵੀ ਸੱਸ ਤੇ ਬੰਦਾ ਤੇ ਬੁੜੀ ਦੇ ਵਿੱਚ ਰਾਤ ਨੂੰ ਕਿਵੇਂ ਪੈ ਸਕਦੀ ਆ?
ਹੂੰ
ਪੈ ਸਕਦੀ ਆ ਕਿ ਨਹੀਂ? ਤੁਸੀਂ ਮੈਨੂੰ ਐਂ ਦੱਸੋ ਜੀ।
ਜੀ
ਜਦੋਂ ਸਾਨੂੰ ਦੋ ਮਿੰਟ ਗੱਲ ਕਰਨ ਨਹੀਂ ਮੇਰੀ ਸੱਸ ਦਿੰਦੀ, ਉਹਦੀ ਮੈਨੂੰ ਕਹਿ ਦਿੰਦੀ ਸੀਗੀ, ਇੱਕ ਕਮਰੇ ਦੇ ਵਿੱਚ ਸੱਸ, ਨੂੰਹ ਤੇ ਪੁੱਤ ਦਾ ਕਿਵੇਂ ਨਿਰਵਾਹ ਹੋ ਸਕਦਾ?
ਹੂੰ ਜੀ ਜੀ
ਤੁਸੀਂ ਮੈਨੂੰ ਇਹ ਦੱਸੋ ਪਹਿਲਾਂ। ਨਹੀਂ ਹੋ ਸਕਦਾ ਨਾ। ਫਿਰ ਮੇਰੀ ਸੱਸ ਨੂੰ ਐਂ ਵੀ ਚਾਹੀਦਾ ਸੀ ਮੈਂ ਇੱਕ ਕਮਰਾ ਅੱਡ ਵੀ ਲਵਾਂ।
ਜੀ
ਮੇਰੇ ਘਰ ਵਾਲੇ ਨੂੰ ਚਾਹੀਦਾ ਸੀ ਵੀ ਮੈਂ ਮੇਰੀ ਮਾਂ ਨੂੰ ਕੋਲੇ ਰੱਖਣੀ ਆ, ਵੀ ਇੱਕ ਕਮਰੇ ਦੇ ਵਿੱਚ ਨਹੀਂ ਨਿਰਵਾਹ ਹੁੰਦਾ, ਉਹਨਾਂ ਵਾਸਤੇ ਇੱਕ ਕਮਰਾ ਨਾਲ ਰੱਖਾਂ, ਉਹਨਾਂ ਨੂੰ ਸੁੱਖ ਸੁਵਿਧਾ ਵਾਸਤੇ ਨਹਾਉਣ ਘਰ, ਬਾਥਰੂਮ ਸਾਰਾ ਕੁਝ ਸਹੀ ਹੋਵੇ।
ਜੀ ਜੀ ਜੀ।
ਹਾਲਾਂਕਿ ਉਹਨਾਂ ਨੂੰ ਪਤਾ ਵੀ ਮੇਰੀ ਮਾਂ ਤੋਂ ਨਹੀਂ ਤੁਰਿਆ ਫਿਰਿਆ ਜਾਂਦਾ, ਉਹਨਾਂ ਨੂੰ ਸਾਰਾ ਕੁਝ ਇੱਕ ਕਮਰੇ ਦੇ ਵਿੱਚ ਹੀ ਹੋਣਾ ਚਾਹੀਦਾ ਸੀਗਾ। ਉਹ ਕਹਿੰਦੇ ਨਹੀਂ।
ਦੇਖੋ ਆਪਾਂ ਤੁਹਾਡੇ ਵੀ ਬੇਟਾ ਹੈ, ਪੁੱਤ ਹੈ, ਤੁਸੀਂ ਵੀ ਕੱਲ੍ਹ ਨੂੰ ਕਿਸੇ ਦੀ ਸੱਸ ਬਣਨਾ, ਤੁਸੀਂ ਵੀ ਕਿਸੇ ਦੇ ਨਨਾਣ ਹੋ, ਕੱਲ੍ਹ ਤੁਸੀਂ ਵੀ ਬੁੱਢੇ ਹੋਣਾ, ਅਸੀਂ ਵੀ ਬੁੱਢੇ ਹੋਣਾ।
ਹਾਂਜੀ
ਹਰੇਕ ਨੇ ਜਿਹੜੀ ਵੀਡੀਓ ਵੇਖ ਰਿਹਾ, ਹਰੇਕ ਬੰਦੇ ਨੇ ਬੁੱਢਾ ਹੋਣਾ, ਜਵਾਨੀ ਹੁੰਦੀ ਉਹਦੇ ਬਾਅਦ। ਜਿਹੜਾ ਮਾਂ ਪਿਓ ਆ, ਤੁਸੀਂ ਤੁਹਾਡੀ ਸਕੀ ਭੈਣ ਆ ਦੂਜੀ ਵੱਡੀ, ਉਹ ਨਹੀਂ ਸਾਂਭੂਗੀ, ਅਸੀਂ ਉਹਨਾਂ ਬਾਰੇ ਨਹੀਂ ਟਿੱਪਣੀ ਨਹੀਂ ਕਰਦੇ, ਉਹ ਨਹੀਂ ਸਾਂਭਣਗੇ, ਤੁਸੀਂ ਨਹੀਂ ਸਮਝੋ ਸਾਂਭੋਗੇ, ਫਿਰ ਉਹ ਬਿਰਧ ਮਾਤਾ ਨੂੰ ਕੌਣ ਸਾਂਭੂਗਾ?
ਹਾਂਜੀ।
ਅਸੀਂ ਕੋਈ ਸਾਂਭਣ ਪਿੱਛੇ ਨਹੀਂ। ਹਾਂ, ਜੇ ਮੇਰੇ ਸੱਸ ਨੂੰ ਕੋਈ ਰੋਟੀ, ਚਾਹ ਪਾਣੀ, ਲੀੜਾ ਕੱਪੜਾ ਨਹੀਂ ਮਿਲਦਾ ਤਾਂ ਸਾਨੂੰ ਤਾਂ ਆਖੇ, ਸਭ ਕੁਝ ਉਹਨਾਂ ਨੂੰ ਮਿਲਦਾ ਸੀ। ਪਤਾ ਨਹੀਂ ਉਹਨਾਂ ਦਾ ਕੀ ਮਨ ਦੇ ਵਿੱਚ ਹੈਗਾ ਵੀ ਕਹਿੰਦੀ ਮੈਂ ਜਿਹੜਾ ਕੁਛ ਦੇਣਾ ਮੈਂ ਧੀਆਂ ਨੂੰ ਦੇਣਾ। ਅਸੀਂ ਆਖਿਆ ਵੀ ਜਿਹੜਾ ਤੂੰ ਧੀਆਂ ਨੂੰ ਦੇਣਾ ਤੂੰ ਦੇ ਦੇ, ਪਰ ਤੁਸੀਂ ਕਲੇਸ਼ ਨਾ ਕਰੋ ਬਸ।
ਜਦੋਂ ਫਿਰ ਉਹ ਚਲੀ ਗਈ, ਜਦੋਂ ਤੁਹਾਡੇ ਕਲੇਸ਼ ਰਹਿੰਦਾ ਸੀ, ਤੁਸੀਂ ਕਹਿੰਦੇ ਕਲੇਸ਼ ਰਹਿੰਦਾ ਸੀ, ਸੱਸ ਲੜਦੀ ਸੀ ਕਚ ਕਚ, ਉਹ ਤਾਂ ਫਿਰ ਚਲੀ ਗਈ, ਫਿਰ ਉਸ ਤੋਂ ਬਾਅਦ ਕਾਹਦਾ ਕਲੇਸ਼ ਰਹਿ ਗਿਆ ਤੁਹਾਡੇ ਘਰ 'ਚ?
ਮੈਂ ਵੀਰ ਜੀ ਚਲੀ ਗਈ ਸੀ, ਪਰ ਅਸੀਂ ਮੈਂ ਭੇਜਿਆ ਨਹੀਂ ਸੀਗਾ, ਜਾਣ ਕੇ ਧੱਕੇ ਨਾਲ ਲੈ ਕੇ ਗਏ ਸੀ।
ਫਿਰ ਤੁਹਾਡੀ ਦੋਨੇ ਮੀਆਂ ਬੀਬੀ ਦੀ ਨਹੀਂ ਬਣੀ?
ਕੁੜੀਆਂ ਨੇ ਫੋਨ ਕਰਕੇ ਉਹਨੇ ਕਿਹਾ ਸੀ।
ਉਹ ਤਾਂ ਫਿਰ ਐ ਕਿਹਾ ਨਾ ਵੀ ਤੁਹਾਡੇ ਦੋਨਾਂ ਮੀਆਂ ਬੀਬੀ ਦੀ ਬਣੀ ਰਹਿ ਜੇ, ਤੁਹਾਡਾ ਘਰ ਖਰਾਬ ਨਾ ਹੋਵੇ। ਨਣਦਾਂ ਨੇ ਤਾਂ ਆਖਿਆ ਹੋਣਾ ਵੀ ਸਾਡੇ ਭਰਾ ਦਾ ਘਰ ਵਸ ਜੇ, ਵੀ ਚਲੋ ਅਸੀਂ ਆਵਦੀ ਮਾਂ ਨੂੰ ਲੈ ਜਾਂਦੇ ਹਾਂ, ਜੇ ਤੁਹਾਡਾ ਘਰ ਵਸ ਜੇ।
ਨਹੀਂ ਜੀ
ਤੁਸੀਂ ਫਿਰ ਦੋਨੇ ਕਿਉਂ ਨਹੀਂ ਰਹੇ ਤੁਸੀਂ?
ਨਹੀਂ, ਦੋਨੇ ਰਹੇ ਹੁਣ
ਜਦੋਂ ਤੁਹਾਡੀ ਸੱਸ ਦਾ ਤੁਹਾਨੂੰ ਡਿੱਕਾ ਸੀ, ਸੱਸ ਬੋਲਦੀ ਸੀ, ਕਚ ਕਚ ਕਰਦੀ ਸੀ, ਉਹਨਾਂ ਦਾ ਪਾਸੇ ਕਰਤੀ, ਫਿਰ ਤੁਹਾਡੀ ਦੋਨਾਂ ਦੀ ਵੀ ਨਹੀਂ ਬਣੀ।
ਦੋਨਾਂ ਦੀ ਮੰਨਦਾ ਹੀ ਮਤਲਬ ਇਹ ਹੈ ਕਿ ਸੱਸ ਫਿਰ ਸਮਝਾਉਣ ਦਾ ਫਰਜ਼ ਨਹੀਂ ਮੰਨਦਾ। ਆਖਰ ਵੱਡਾ ਬੰਦਾ ਸੀ, ਉਹਨਾਂ ਨੇ ਤਾਂ ਦੋਨਾਂ ਨੂੰ ਸਮਝਾਉਣਾ ਸੀ। ਭਾਵੇਂ ਮੈਨੂੰ ਵੀ ਲੜਦੀ, ਉਹਦੇ ਪੁੱਤ ਨੂੰ ਵੀ ਲੜਦੀ, ਉਹ ਤਾਂ ਚੁੱਪ ਕਰਕੇ ਗੱਲਾਂ ਸੁਣੀ ਜਾਂਦੀ ਸੀ ਵੀ ਕਿਉਂ ਚੰਗਾ ਵਧੀਆ ਵੀ ਕੁੱਟਮਾਰ ਕਰਦਾ, ਚੰਗਾ ਬੈਲਟਾਂ ਮਾਰਦਾ ਹੈਗਾ ਉਹਦੇ।
ਕੋਈ ਤੁਸੀਂ ਮਾਂ, ਕੋਈ ਮਾਂ ਕਹਿੰਦੀ ਆ ਵੀ ਮੇਰੇ ਪੁੱਤ ਦਾ ਘਰ ਉੱਜੜ ਜੇ? ਕੋਈ ਮਾਂ ਕਹਿੰਦੀ ਆ ਵੀ ਮੇਰੇ ਪੁੱਤ ਦਾ ਘਰ ਖਰਾਬ ਹੋ ਜੇ?
ਉੱਜੜ ਤੇ ਫਿਰ ਉਹ ਕੁਛ ਕਹਿੰਦੀ ਕਿਉਂ ਨਹੀਂ ਸੀਗੀ? ਰੋਕ ਤਾਂ ਸਕਦੀ ਸੀ, ਮੈਨੂੰ ਵੀ ਰੋਕਦੇ, ਉਹਦੇ ਪੁੱਤ ਨੂੰ ਵੀ ਕਹਿੰਦੀ ਤੁਸੀਂ ਹਾਂ ਨਾ ਕਰੋ, ਆਪਦਾ ਘਰ ਵਸਾਓ, ਕਹਿ ਸਕਦੀ ਸੀ ਵੀਰ ਜੀ, ਪਰ ਨਹੀਂ, ਉਹਨਾਂ ਨੇ ਕੁਛ ਨਹੀਂ ਕਿਹਾ, ਚੁੱਪਚਾਪ ਸੁਣਦੀ ਆਈ ਬਸ।
ਹੂੰ ਹੂੰ ਜੀ।
ਹਾਂਜੀ
ਉਸ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਮਾੜੀ ਮੋਟੀ ਤੂੰ ਤੂੰ ਮੈਂ ਹੁੰਦੀ ਹੈ, ਵੇਖੋ ਸਾਰੇ ਘਰਾਂ ਦੇ ਵਿੱਚ ਹੁੰਦੀ ਹੈ, ਭਾਂਡੇ ਖੜਕਦੀ ਹੈ ਮਾੜੀ ਮੋਟੀ।
ਹਾਂਜੀ।
ਉਸ ਤੋਂ ਬਾਅਦ ਤੁਹਾਡਾ ਪੇਕਾ ਪਰਿਵਾਰ ਆਉਂਦਾ, ਉਸੇ ਮਾਤਾ ਦੀ ਕੁੱਟਮਾਰ ਕਰਕੇ ਜਾਂਦਾ। ਉਹ ਕਹਿੰਦਾ ਮੇਰੇ ਮਾਂ ਦਾ ਗੁੱਟ ਤੋੜ ਗਏ ਸੀ, ਤੁਹਾਡੇ ਪਰਿਵਾਰ ਤੇ ਐਲੀਗੇਸ਼ਨ ਲਾਏ ਆ ਵੀ ਤੁਹਾਡੇ ਭਰਾ ਆਏ, ਤੁਹਾਡੇ ਹੋਰ ਰਿਸ਼ਤੇਦਾਰ ਆਏ ਹੋਣੇ ਆ, ਵੀ ਮੇਰੀ ਮਾਂ ਦਾ ਗੁੱਟ ਤੋੜ ਗਏ।
ਨਹੀਂ,
ਕੀ ਵੇਖੋ ਆਪਣੇ ਰਿਸ਼ਤੇਦਾਰੀਆਂ ਕਾਹਦੀ ਖਾਤਰ ਹੁੰਦੀਆਂ, ਵੀ ਰਿਸ਼ਤੇਦਾਰ ਦੇ ਭੈਣ ਦੇ ਘਰ ਦਾ ਵੈਸੇ ਨਹੀਂ ਕੋਈ ਕੁੱਟਮਾਰ ਕਰਦਾ ਹੁੰਦਾ। ਤੁਹਾਡੇ ਭਰਾਵਾਂ ਵੱਲੋਂ ਕੁੱਟਮਾਰ ਕਰੀ ਗਈ ਉਹਨਾਂ ਦੀ?
ਇਹਨਾਂ ਨੇ ਇਹਨਾਂ ਨੇ ਫੋਨ ਕਰਕੇ ਪਹਿਲਾਂ ਮੇਰੇ ਮਾਮੇ ਨੂੰ ਫੋਨ ਕੀਤਾ ਵੀ ਤੇਰੀ ਕੁੜੀ ਕਹਿੰਦਾ ਮੇਰੇ ਨਾਲ ਸੈੱਟ ਆ। ਮਾਮਾ ਜੀ ਨੂੰ ਗੁੱਸਾ ਚੜਿਆ, ਉਹਨਾਂ ਦੇ ਘਰੇ ਆ ਗਏ, ਉਹਨਾਂ ਨੇ ਪੁੱਛਿਆ ਤੇ ਇਹ ਗਾਲੋ ਗਲੋਚੀ ਹੋ ਗਏ। ਮੇਰੀ ਸੱਸ ਦੇ ਹੱਥ ਤੱਕ ਵੀ ਨਹੀਂ ਲਾਇਆ ਕਿਸੇ ਨੇ ਵੀਰ ਜੀ, ਸਿਰਫ ਇਹਨਾਂ ਦੇ ਲਾਈਆਂ ਸੀਗੀਆਂ। ਉਹ ਤੋਂ ਬਾਅਦ ਮੇਰੀ ਸੱਸ ਛਡਾਉਂਦੀ ਸੀ, ਕੁਛ ਵੀ ਸੀ, ਕੋਈ ਬਹਾਨਾ ਬਣਾ ਲਿਆ, ਉਹਨਾਂ ਦੇ ਫ੍ਰੈਕਚਰ ਹੋ ਗਿਆ ਜੀ ਬਾਂਹ ਤੇ। ਬਜ਼ੁਰਗ ਸੀਗੇ, ਨਹੀਂ ਤੁਰਿਆ ਜਾਂਦਾ, ਚਲੋ ਖੜੀ ਹੋ ਗਈ, ਪਤਾ ਨਹੀਂ ਡਿੱਗੇ ਆ ਕਿ ਕਿਵੇਂ ਕਰਿਆ ਸੀ ਉਹਨਾਂ ਨੇ।
ਨਹੀਂ, ਤੁਹਾਡੀ ਠਾਣੋ ਠਾਣੀ ਵੀ ਹੋਏ ਆ ਤੁਸੀਂ, ਤੁਸੀਂ ਕਹਿੰਦੇ ਡਿੱਗ ਪਏ ਜਦੋਂ ਘਰੇ ਤੁਹਾਡੇ ਲੜਾਈ ਹੋਈ ਹੈ।
ਹਾਂਜੀ, ਠਾਣੋ ਲੜਾਈ ਹੋਈ, ਸੱਸ ਨੂੰ ਕਿਸੇ ਨੇ ਕੁਛ ਨਹੀਂ ਕਿਹਾ ਸੀਗਾ ਜੀ, ਸੱਸ ਨੇ ਕੁਛ ਵੀ ਨਹੀਂ ਕਿਹਾ ਕਿਸੇ ਨੇ। ਜੇ ਹੱਥ ਵੀ ਲਾਇਆ ਹੋਵੇ ਨਾ ਤਾਂ ਤੁਸੀਂ ਆਖੋ ਵੀ ਹਾਂ ਹੱਥ ਲਾਇਆ ਸੀਗਾ ਜੀ, ਕੁਛ ਨਹੀਂ ਕਰਿਆ ਉਹਨਾਂ ਨੂੰ।
ਜੀ ਤੁਸੀਂ ਕਹਿੰਦੇ ਆ ਵੀ ਮਾਮੇ ਦੀ ਕੁੜੀ ਨੂੰ ਉਹ ਕਹਿੰਦਾ ਸੀ, ਉਹਨਾਂ ਦਾ ਕਹਿਣਾ ਹੈ ਤੁਹਾਡੇ ਘਰ ਵਾਲੇ ਦਾ, ਉਹ ਕਹਿੰਦਾ ਵੀ ਤੁਸੀਂ ਐਲੀਗੇਸ਼ਨ ਲਾਇਆ ਵੀ ਤੂੰ ਮਾਮੇ ਦੀ ਕੁੜੀ ਦੇ ਨਾਲ ਮਾੜਾ ਹੈ।
ਹਾਂਜੀ ਹਾਂਜੀ, ਅਸੀਂ ਐਲੀਗੇਸ਼ਨ ਕੁਛ ਨਹੀਂ ਲਾਇਆ ਜੀ। ਉਹ ਬਲੈਕਮੇਲ ਤਾਂ ਉਹ ਕਰਦੇ ਸੀ ਮੇਰੇ ਮਾਮੇ ਦੀ ਕੁੜੀ ਨੂੰ ਜੀ, ਸਾਨੂੰ ਕੀ ਪਤਾ ਸੀਗਾ ਵੀ ਕੀ ਕੁਛ ਕਰਦੇ ਕੀ ਕੁਛ ਨਹੀਂ ਕਰਦੇ ਹੈਗੇ ਜੀ। ਗੱਲਾਂ ਬਾਤਾਂ ਤਾਂ ਉਹਨਾਂ ਨੇ ਕੀਤੀਆਂ ਤੇ ਨਾ ਸਾਡਾ ਲਾਉਂਦਾ, ਰਾਹਾਂ ਦੇ ਵਿੱਚ ਉਹਨਾਂ ਨੇ ਇੱਕ ਦੂਜੇ ਨੂੰ ਦੇਖਿਆ, ਨਾ ਸਾਡਾ ਲਾਉਂਦਾ ਸੀਗਾ ਵੀ ਉਹ। ਕਿਉਂ ਮੇਰੇ ਮਾਮੇ ਨੂੰ ਮਾਮੇ ਦੀ ਕੁੜੀਆਂ ਨੂੰ ਪਤਾ ਸੀਗਾ ਵੀ ਇਹ ਬਾਹਰ ਜਨਾਨੀਆਂ ਲਈ ਫਿਰਦਾ ਹੈਗਾ ਜੀ। ਉਹਨਾਂ ਨੇ ਇੱਕ ਦਿਨ ਦੇਖ ਲਿਆ ਉਹਨੂੰ, ਉਹ ਤਾਂ ਮਾਮੇ ਦੀ ਕੁੜੀ ਤੇ ਦੂਸ਼ਣ ਲਾਉਂਦਾ ਹੈਗਾ ਜੀ। ਹੁਣ
ਨਹੀਂ, ਉਹ ਉਹ ਤਾਂ ਕਹਿੰਦਾ ਵੀ ਤੁਹਾਡੇ ਤੇ ਕਹਿੰਦਾ ਸੀ, ਐਲੀਗੇਸ਼ਨ ਲਾਏ ਆ।
ਸਾਡੇ ਤੇ ਕੁਛ ਨਹੀਂ, ਮਾਮੇ ਦੀ ਕੁੜੀ ਨੇ ਕਿਸੇ ਨੇ ਨਾਲ ਦੇਖਿਆ ਸੀ ਕਿਲੇ ਦੇ ਵਿੱਚ, ਠੀਕ ਹੈ ਜੀ, ਉਹ ਉਹਨਾਂ ਤੇ ਦੂਸ਼ਣ ਲਾਉਣ ਲੱਗ ਗਿਆ, ਉਹ ਬਾਹਰ ਤੁਰਦਾ ਫਿਰਦਾ ਸੀਗਾ ਜੀ, ਠੀਕ ਹੈ ਜੀ।
ਹੂੰ
ਬਠਿੰਡੇ ਉਹ ਬੁੜੀ ਵੀ ਲਈ ਬੈਠਾ ਹੈਗਾ ਜੀ, ਮੇਰੇ ਕੋਲੇ ਬਕਾਇਦਾ ਸਬੂਤ ਹੈਗਾ ਜੀ।
ਹੂੰ ਜੀ। ਇੱਕ ਤੁਸੀਂ ਲੋਨ
ਇਹਨਾਂ ਦੀ ਪੁੱਛ ਪੜਤਾਲ ਹੋਣੀ ਚਾਹੀਦੀ ਹੈ ਵੀ ਕਿੱਥੋਂ ਦੀ ਹੈਗੀ ਹੈ ਬੁੜੀ ਇਹ ਜੀ।
ਹੂੰ
ਸਾਨੂੰ ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈਗੀ ਹੈ ਜੀ।
ਜੀ।
ਹਾਂਜੀ, ਬਾਕੀ ਸਾਡਾ ਵੀ ਕੋਰਟ ਦੇ ਵਿੱਚ ਕੇਸ ਲੱਗਿਆ ਹੋਇਆ ਹੈ, ਜਿਵੇਂ ਕੋਰਟ ਸਾਡਾ ਫੈਸਲਾ ਕਰੂਗੀ ਉਵੇਂ ਮਨਜ਼ੂਰ ਹੈ ਸਾਨੂੰ।
ਹੂੰ ਨਹੀਂ, ਤੁਸੀਂ ਉਸ ਘਰੇ ਵਸਣਾ ਚਾਹੁੰਦੇ ਆ ਜਾਂ ਨਹੀਂ ਵਸਣਾ ਚਾਹੁੰਦੇ?
ਮੈਂ ਆਪਦਾ ਪੁੱਤ ਲੈ ਕੇ ਕਿੱਥੇ ਜਾਵਾਂ ਜੀ ਹੋਰ ਦੱਸੋ ਮੈਨੂੰ? ਮੈਂ ਆਪਦੇ ਹੱਕ ਤੇ ਰਹੂੰਗੀ, ਇਹਨਾਂ ਨੇ ਜੋ ਜੀ ਕਰਨਾ ਕਰੀ ਜਾਣ।
ਨਹੀਂ ਜੀ, ਉਹ ਵੇਖੋ, ਉਹ ਵਸਾਉਣਾ ਚਾਹੁੰਦਾ, ਤੁਸੀਂ ਵਸਣਾ ਚਾਹੁੰਦੇ, ਫਿਰ ਗੱਲਬਾਤ ਕੀ ਹੈ, ਕਿੱਥੇ ਅੜੀ ਹੈ ਗੱਲ?
ਤੇ ਫਿਰ ਇਹ ਜਦੋਂ ਮੈਨੂੰ ਕਹਿੰਦੇ ਤੇਰਾ ਹੱਕ ਹੀ ਨਹੀਂ ਕਾਸੇ ਤੇ, ਮੈਂ ਕਿਵੇਂ ਰਵਾਂ ਇਹਦੇ ਕੋਲੇ?
ਹੂੰ ਨਹੀਂ, ਕਾਸ ਤੇ ਤੁਸੀਂ ਹੱਕ ਜਮਾਉਣਾ ਚਾਹੁੰਦੇ ਹੋ?
ਮੈਨੂੰ ਕੋਈ ਦੱਸਣਾ ਨਹੀਂ ਇਹਨਾਂ ਨੇ
ਤੁਹਾਡਾ ਹਰੇਕ ਚੀਜ਼ ਤੇ ਹੱਕ ਆ, ਪੈਲੀ ਤੇ ਤੁਹਾਡਾ ਹੱਕ ਆ, ਘਰ ਤੇ ਤੁਹਾਡਾ ਹੱਕ ਆ, ਬੰਦੇ ਦੇ ਤੁਹਾਡਾ ਹੱਕ ਆ।
ਇਹਨਾਂ ਨੂੰ। ਹਾਂਜੀ, ਤੇ ਪਰ ਬੰਦਾ ਕਹਿੰਦਾ ਤੇਰਾ ਹੱਕ ਹੀ ਹੈ ਨਹੀਂ ਕੋਈ, ਨਾ ਮੈਨੂੰ ਤਨਖਾਹ ਦੱਸਦਾ ਵੀ ਨਾ ਕਿਤੇ ਜਾਣਾ ਵੀ ਮੈਂ ਕਿੱਥੇ ਜਾਣਾ ਹੈਗਾ, ਮੈਂ ਅੱਧਾ ਘੰਟਾ ਲੱਗੂ, ਮੈਨੂੰ ਘੰਟਾ ਲੱਗੂਗਾ, ਵੀ ਤੇਰਾ ਹੱਕ ਹੀ ਨਹੀਂ ਕਹਿੰਦਾ ਪੁੱਛਣ ਦਾ, ਤੂੰ ਹੱਕ ਗਵਾ ਲਿਆ ਕਹਿੰਦਾ ਪੁੱਛਣ ਦਾ, ਤੇ ਫਿਰ ਹੋਰ ਹੱਕ ਕਿਹਦਾ ਹੈਗਾ ਇਹਦੇ ਤੇ?
ਹੂੰ ਹੂੰ ਉਹ ਤਾਂ ਕਹਿੰਦਾ ਜਿਹੜਾ ਮੇਰੀ ਤਨਖਾਹ ਆਉਂਦੀ ਹੈ ਉਹਦੇ ਵਿੱਚੋਂ ਮੈਂ ਇੱਕ ਲੋਨ ਤੇ ਪਲਾਟ ਵੀ ਲਿਆ ਹੋਇਆ, ਮੈਂ ਪਲਾਟ ਦੀਆਂ ਕਿਸ਼ਤਾਂ ਭਰਦਾ, ਉਹ ਮੈਂ ਘਰ ਬਣਾਉਣਾ, ਮੈਂ ਤੇ ਬੱਚਿਆਂ ਦਾ ਘਰ ਬਣਾਉਣਾ, ਮੈਂ ਦੇਣਾ ਕਿਹਨੂੰ ਆ ਉਹਨੂੰ?
ਹਾਂਜੀ,
ਉਹ ਤੁਹਾਡੀ ਖਾਤਰ ਹੀ ਲੈ ਕੇ ਰੱਖਿਆ ਸੀ।
ਦੇਣਾ ਤੇ ਦੱਸ ਤਾਂ ਸਕਦਾ, ਦੱਸ ਤਾਂ ਸਕਦਾ ਹੈਗਾ। ਸੋਨਾ ਸੱਪਾ ਸੀਗਾ ਤਾਂ ਉਹ ਚੱਕ ਕੇ ਭੈਣਾਂ ਨੂੰ ਫੜਾ ਦਿੱਤਾ। ਜੇ ਮੇਰੇ ਜੇ ਲੋਕ ਜਗ੍ਹਾ ਦੇ ਕਾਗਜ਼ ਪੱਤਰ ਸੀ, ਜੇ ਜਗ੍ਹਾ ਦੇ ਕਾਗਜ਼ ਪੱਤਰ ਸੀਗੇ, ਉਹ ਵੀ ਕਹਿੰਦਾ ਮੇਰੇ ਕੋਲ ਬੈਂਕ ਦੇ ਵਿੱਚ ਪਏ।
ਉਧਰ ਫੜਾ ਦੇ ਮਾਤਾ ਜੀ।
ਮੈਨੂੰ ਕੋਈ ਦੱਸਦਾ ਹੀ ਨਹੀਂ ਸੀ, ਫਿਰ ਮੈਂ ਕਾਸ ਸਿਰ ਤੇ ਰਵਾਂ?
ਹੂੰ
ਦੱਸੋ ਵੀ ਮੈਨੂੰ ਵੀਰ ਜੀ। ਜ਼ਮੀਨ ਆਖੇ ਤਾਂ ਮੈਂ ਭੈਣਾਂ ਦੇ ਨਾਲ ਵਾਣੀ ਹੈ ਜ਼ਮੀਨ, ਤੇ ਫਿਰ ਮੈਂ ਸਟੇ ਲਿਆ ਜੀ।
ਹੂੰ ਨਹੀਂ, ਇਹ ਹੋ ਸਕਦਾ ਵੀ ਬੰਦਾ ਆਪਦੀ ਜ਼ਮੀਨ ਆਪਦੀਆਂ ਭੈਣਾਂ ਦੇ ਨਾਲ ਲਵਾ ਦੂਗਾ?
ਮੈਂ ਉਹ ਕਿਹਾ, ਮੈਨੂੰ ਉਹਨੇ ਖੁਦ ਕਿਹਾ ਜੀ, ਕਹਿੰਦਾ ਮੈਂ ਤੇਰੇ ਵਾਸਤੇ ਕੁਛ ਨਹੀਂ ਛੱਡਣਾ ਤੈਨੂੰ ਤਾਂ, ਕਹਿੰਦਾ ਮੈਂ ਆਈਂ ਰੋਲਣੀ ਆ।
ਹੂੰ ਹੂੰ
ਤਾਂ ਇਸ ਕਰਕੇ ਮੈਨੂੰ ਫੈਸਲਾ ਲੈਣਾ ਪਿਆ। ਮੈਨੂੰ ਪਹਿਲਾਂ ਤਾਂ ਜ਼ਮੀਨ ਤੇ ਮੈਂ ਸਟੇ ਲਿਆ ਜੀ, ਵੀ ਮੈਂ ਕਿਹਾ ਸਾਨੂੰ ਰੋਟੀ ਵਾਸਤੇ ਤਾਂ ਕੁਛ ਨਾ ਕੁਛ ਚਾਹੀਦਾ, ਮੈਂ ਬੱਚੇ ਨੂੰ ਲੈ ਕੇ ਕਿੱਥੇ ਜਾਵਾਂ?
ਹੂੰ ਹੂੰ
ਮੈਨੂੰ ਜੋ ਕੋਰਟ ਮੇਰਾ ਫੈਸਲਾ ਦੇਊਗੀ, ਮੈਂ ਉਸੇ ਫੈਸਲੇ ਤੇ ਰਹੂੰਗੀ ਜੀ।
ਹੂੰ ਨਹੀਂ, ਜਿਵੇਂ ਉਹ ਬਾਈ ਦੱਸ ਰਿਹਾ ਵੀ ਮੈਂ ਜਾਣਾ ਚਾਹਣਾ, ਲਿਜਾਣਾ ਚਾਹਣਾ, ਤੁਹਾਨੂੰ ਵਸਾਉਣਾ ਚਾਹਣਾ, ਤੁਸੀਂ ਉਹਦੀ ਵੀਡੀਓ ਵੇਖੀ ਹੋਣੀ ਆ, ਉਹ ਕਹਿੰਦਾ ਨਾ ਵੀ ਆ ਜੇ ਮੈਂ ਰੱਖਣਾ ਚਾਹਣਾ, ਫਿਰ ਤੁਸੀਂ ਜਾਂਦੇ ਕਿਉਂ ਨਹੀਂ?
ਹਾਂਜੀ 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 ਹਾਂਜੀ। ਤੇ ਫਿਰ ਇੰਨੀਆਂ ਗੰਦੀਆਂ ਅਸ਼ਲੀਲ ਕਿਉਂ ਹਰਕਤਾਂ ਕਰਦਾ ਹੈਗਾ? ਉਹਨੇ ਸਬੂਤ ਵੇਖਿਆ? ਉਹਦੇ ਕੋਲੇ ਸਬੂਤ ਹੈਗੇ ਆ? ਜਾਂ ਤਾਂ ਸਾਡੇ ਸਬੂਤ ਜ਼ਾਹਰ ਕਰੇ ਵੀ ਹਾਂ ਇਹ ਮਾੜੀ ਹੈਗੀ ਆ, ਤੇ ਨਹੀਂ ਮੇਰੇ ਕੋਲੇ ਸਬੂਤ ਆ। ਸਾਨੂੰ ਇਸ ਬੁੜੀ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਵੀ ਇਹ ਕਿੱਥੋਂ ਦੀ ਰਹਿਣ ਵਾਲੀ ਆ, ਜਿਹਨੇ ਸਾਡਾ ਘਰ ਪੱਟਿਆ ਤੇ ਜਿਹਨੇ ਮੈਨੂੰ ਇਸ ਮੋੜ ਤੇ ਲਿਆਂਦਾ ਹੈਗਾ ਜੀ।
ਨਹੀਂ, ਤੁਸੀਂ ਵੀ ਐਲੀਗੇਸ਼ਨ ਉੱਤੇ ਲਾਏ ਆ ਉਹਨਾਂ। ਮਾਤਾ ਫੜੋ ਇਹਦੇ ਮੁੰਡੇ ਇੱਕ ਮਿੰਟ, ਉਹ ਫੜਾ ਦਿਓ ਇੱਕ ਮਿੰਟ।
ਇਹ ਜਾਂਦਾ ਨਹੀਂ।
ਚਲੋ ਚਲੋ, ਤੁਸੀਂ ਵੀ ਐਲੀਗੇਸ਼ਨ ਲਾਏ ਆ ਉਹਨਾਂ ਤੇ ਤੇ ਉਹਨਾਂ ਨੇ ਵੀ ਤੁਹਾਡੇ ਤੇ ਲਾਤੇ।
ਨਹੀਂ। ਹਾਂਜੀ,
ਤੁਹਾਨੂੰ ਵੀ ਪਿਛਲੀ ਗੱਲ ਨੂੰ ਭੁੱਲ ਜਾਣਾ ਚਾਹੀਦਾ ਤੇ ਉਹਨੂੰ ਵੀ ਭੁੱਲ ਜਾਣਾ ਚਾਹੀਦਾ। ਜੇ ਘਰ ਘਰ ਵਸਾਉਣਾ ਤਾਂ ਆਪਾਂ, ਜੇ ਤੁਸੀਂ ਵੀ ਉਹੀ ਗੱਲ ਰਿਪੀਟ ਕਰੀ ਜਾਓਗੇ, ਉਹ ਵੀ ਕਰੀ ਜਾਓਗੇ, ਫਿਰ ਲੱਗਦਾ ਵੀ ਤੁਹਾਨੂੰ ਤੁਹਾਡਾ ਘਰ ਵਸ ਜੂਗਾ?
ਵਸਣ ਨਾ ਵਸਣ ਦੀ ਮੈਨੂੰ ਤਾਂ ਗੱਲ ਨਹੀਂ ਜੀ, ਮੈਨੂੰ ਜੋ ਕੋਰਟ ਮੇਰਾ ਫੈਸਲਾ ਕਰੂਗੀ। ਬਸ ਮੈਂ ਇਹ ਚਾਹੁੰਦੀ ਆ ਵੀ ਮੈਨੂੰ ਇਸ ਬੁੜੀ ਦੀ ਪਤਾ ਹੋਣਾ ਚਾਹੀਦਾ ਵੀ ਇਹ ਕਿੱਥੋਂ ਦੀ ਰਹਿਣ ਵਾਲੀ ਆ। ਇਸੇ ਕਰਕੇ ਅਸੀਂ ਇਸ ਮੋੜ ਤੇ ਆਈ ਆ ਮੈਂ ਬਸ। ਹਾਂਜੀ
ਨਹੀਂ, ਹੋਰ ਤੁਹਾਡਾ ਇਦੋਂ ਪਹਿਲਾਂ ਪਿੰਡ ਵੀ ਪੰਚਾਇਤ ਹੋਈ ਸੀ ਤੁਹਾਡੇ?
ਹਾਂਜੀ, ਪਿੰਡ ਵੀ ਬਹੁਤ ਪੰਚਾਇਤਾਂ ਹੋਈਆਂ, ਪਰ ਪੰਚਾਇਤ ਦੀ ਇਹਨੇ ਇੱਕ ਨਹੀਂ ਮੰਨੀ। ਖੜਾ ਹੋ ਕੇ ਆ ਜਾਂਦਾ ਸੀਗਾ ਪੰਚਾਇਤ ਵਿੱਚੋਂ ਜੀ, ਪੰਚਾਇਤ ਦੀ ਗੱਲ ਹੀ ਨਹੀਂ ਸੁਣਦਾ ਸੀਗਾ ਜੀ ਇਹ। ਚੀਜ਼ ਦੇ ਦਿਓ ਇਹਨੂੰ।
ਇੱਕ ਮਿੰਟ ਜਵਾਕ ਨੂੰ।
ਕੁਛ ਵੀ ਕਰਾਂਗੇ ਤਾਂ ਅਸੀਂ ਕਸੂਰਵਾਰ ਹੋਵਾਂਗੇ। ਹਾਂ, ਜੇ ਹਾਲਾਂਕਿ ਕੁਛ ਵੀ ਆਪਦੇ ਆਪ ਇਹ ਕਰਦਾ, ਅਸੀਂ ਇਸ ਦੇ ਵਿੱਚ ਕੋਈ ਸਾਡੇ ਸੱਤ ਜਣਿਆਂ ਦਾ ਨਾਂ ਲੈਂਦਾ ਸੀ, ਮੇਰੇ ਮਾਮਾ ਜੀ, ਮੇਰੇ ਭਰਾ, ਮੰਮੀ ਤੇ ਮੈਂ ਤੇ ਮੇਰਾ ਜੀਜਾ ਤੇ ਮੇਰੀ ਭੈਣ, ਅਸੀਂ ਕੋਈ ਕਸੂਰਵਾਰ ਨਹੀਂ ਹੋਵਾਂਗੇ। ਜੇ ਕੁਛ ਵੀ ਇਹ ਆਪਦੇ ਆਪ ਕਰਦਾ, ਇਹ ਆਪਦਾ ਆਪ ਜ਼ਿੰਮੇਵਾਰ ਹੈ।
ਭੈਣੇ, ਐਂ ਦੱਸੋ ਕਿ ਤੁਸੀਂ ਪਿੰਡ ਕਹਿੰਦੇ ਆ ਖੁੱਬਣ, ਵੀ ਤੁਹਾਡਾ ਸਹੁਰਾ ਪਰਿਵਾਰ ਖੁੱਬਣ ਰਹਿੰਦਾ ਸਾਰਾ, ਵੀ ਖੁੱਬਣ ਰਹਿਣਾ, ਉਹ ਡਿਊਟੀ ਕਰਦਾ ਗੋਨਿਆਣਾ ਮੰਡੀ, ਤੇ ਤੁਸੀਂ ਗੋਨਿਆਣਾ ਮੰਡੀ ਕਿਉਂ ਨਹੀਂ ਰਹਿੰਦੇ? ਜਿੱਥੇ ਡਿਊਟੀ ਕਰਦਾ ਉੱਥੇ ਕਿਉਂ ਨਹੀਂ ਜਾਂਦੇ? ਸਹੁਰੇ ਕਿਉਂ ਜਦ ਫੜੀ ਬੈਠੇ ਹੋ ਵੀ ਮੈਂ ਸਹੁਰੇ ਹੀ ਰਹਿਣਾ ਆਪਦੀ?
ਮੈਂ ਗੋਨਿਆਂ ਨੇ ਡੀਐਸਪੀ ਸਾਹਿਬ ਦੇ ਮੈਨੂੰ ਨਾਲ ਭੇਜਿਆ ਸੀਗਾ, ਮੈਂ ਉਹਨਾਂ ਦੇ ਨਾਲ ਆਰਾਮ ਨਾਲ ਇੱਥੇ ਤਿੰਨ ਮਹੀਨੇ ਰਹਿ ਕੇ ਗਈ ਹਾਂ, ਠੀਕ ਹੈ ਜੀ। ਇੱਥੇ ਮੈਨੂੰ ਕੁੱਟਮਾਰ ਮੇਰੀ ਕਰਨ ਲੱਗ ਗਿਆ, ਮੈਨੂੰ ਗਾਲੀ ਗਲੋਚ ਕੱਢਣ ਲੱਗ ਗਿਆ, ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਗਿਆ, ਇੱਥੋਂ ਤੱਕ ਕਿ ਮੇਰੇ ਭਰਾ ਦੀ ਗੁੜੀਆ ਤੱਕ ਵੀ ਗਾਲਾਂ ਕੱਢਣ ਲੱਗ ਗਿਆ ਸੀਗਾ ਜੀ।
ਬਿਨਾਂ ਵਜ੍ਹਾ ਤੋਂ ਬੰਦਾ ਕਿਉਂ ਗਾਲਾਂ ਕੱਢੂਗਾ? ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਉਹ ਕੋਈ
ਉਹ ਐਂ ਕਹਿੰਦਾ ਸੀ ਵੀ ਮੈਂ ਤੇਰੇ ਮਾਂ ਪਿਓ ਨੂੰ ਇੱਥੇ ਵੜਨ ਨਹੀਂ ਦਿੰਦਾ, ਮੈਂ ਕਹਿੰਦਾ ਲੱਤਾਂ ਵੱਢ ਦੂੰਗਾ।
ਚਲੋ ਚਲੋ ਮਾਂ ਵੇਖੋ, ਮੈਂ ਗੱਲ ਇਹ ਨਾ ਉਹਦੀ ਕਰਾਂ ਨਾ ਤੁਹਾਡੀ ਕਰਾਂ।
ਹਾਂਜੀ ਹਾਂਜੀ
ਜੇ ਤੁਹਾਡੇ ਮਾਂ ਪਿਓ ਨੂੰ ਨਹੀਂ ਵੜਨ ਦਿੰਦਾ, ਬੰਦੇ ਨੂੰ ਹਰਖ ਹੁੰਦਾ, ਤੇ ਤੁਸੀਂ ਵੀ ਉਹਦੀ ਮਾਂ ਨੂੰ ਕੱਢ ਹੀ ਦਿੱਤਾ।
ਹਾਂਜੀ।
ਤੁਸੀਂ ਉਹਦੀ ਮਾਂ ਨੂੰ ਕਹਤਾ ਵੀ ਜਾ, ਅਸੀਂ ਨਹੀਂ ਰੱਖਣੀ, ਲੜਾਉਂਦੀ ਆ, ਕਰਦੀ ਆ।
ਮੈਂ
ਜੇ ਜੇ ਤੁਹਾ ਜੇ ਵੇਖੋ ਵੇਖੋ ਤੁਸੀਂ ਵੀ ਇੱਕ ਨੂੰਹ ਆ, ਮੈਂ ਪਹਿਲਾਂ ਕਰ ਗਿਆ, ਆਪਾਂ ਸਾਰਿਆਂ ਨੇ ਬਣਨਾ।
ਅਸੀਂ ਵੀਰ ਜੀ ਮੈਂ ਕੱਢਿਆ, ਤੁਸੀਂ ਮੰਨ। ਹਾਂਜੀ ਹਾਂਜੀ
ਜੇ ਤੁਸੀਂ ਉਹਦੀ ਮਾਂ ਨੂੰ ਚੰਗਾ ਸਮਝੋਗੇ, ਉਹ ਤੁਹਾਡੀ ਮਾਂ ਨੂੰ ਚੰਗਾ ਸਮਝੂਗਾ।
ਹਾਂਜੀ।
ਜੇ ਤੁਸੀਂ ਉਹਦੀ ਮਾਂ ਨੂੰ ਨਹੀਂ ਚੰਗਾ ਸਮਝੋਗੇ, ਸੇਵਾ ਨਹੀਂ ਕਰੋਗੇ, ਉਹ ਤੁਹਾਡੀ ਮਾਂ ਨੂੰ ਨਹੀਂ ਸਮਝੂਗਾ। ਇਹ ਤਾਂ ਹੱਥ ਨੂੰ ਹੱਥ ਹੈ ਨਾ ਆਪਾਂ ਨੂੰ।
ਇਹ ਤਾਂ ਚਲੋ ਵੀਰ ਜੀ ਠੀਕ ਆ, ਮੈਂ ਸੱਸ ਨੂੰ ਭੇਜਿਆ ਨਹੀਂ ਸੀਗਾ, ਮੈਂ ਤਾਂ ਉਹਨਾਂ ਨੂੰ ਕਿਹਾ ਸਗੋਂ ਦੀ ਰਹੂਗੀ ਤਾਂ ਕੋਲੇ ਕੋਈ ਮਾੜਾ ਮੋਟਾ ਉਹਨੂੰ ਸ਼ਰਮ ਰਹੂਗੀ, ਪਰ ਨਹੀਂ, ਉਹ ਤਾਂ ਰਹੀ ਨਹੀਂ, ਉਹ ਤਾਂ ਦਵਾ ਦਵ ਮੈਂ ਰੱਖਿਆ ਸੀਗਾ, ਉਹ ਰਹੀ ਨਹੀਂ ਵੀਰ ਜੀ।
ਹੂੰ ਫਿਰ ਤੁਸੀਂ ਰੱਖਦੇ। ਹੂੰ
ਮੈਂ ਰੱਖਿਆ ਸੀ, ਮੈਂ ਤਾਂ ਸੱਦਿਆ ਸੀ ਉਹਨਾਂ ਨੂੰ, ਮੈਂ ਕਿਹਾ ਚੱਲ ਰਹੂਗੀ ਇੱਥੇ, ਉਹ ਤਾਂ ਗੱਲ ਸੁਣਦੀ ਮੈਨੂੰ ਉੱਤੋਂ ਦੀ ਪੈਣ ਲੱਗ ਗਈ, ਮੈਨੂੰ ਗਾਲਾਂ ਦੁੱਪੜ ਕੱਢਣ ਲੱਗ ਗਈ।
ਹੂੰ ਜਦੋਂ ਤੁਹਾਡੀ ਸੱਸ ਗਈ ਹੈ ਗੋਨਿਆਣੇ ਤੋਂ, ਚਲੀ ਗਈ ਵਾਪਸ, ਤੁਹਾਡੀ ਨਣਦ ਲੈ ਗਈ ਆ ਕੇ, ਤੁਹਾਡੀ ਮਾਤਾ ਦਾ ਫੋਨ ਆਉਂਦਾ ਵੀ ਮੈਂ ਤੁਹਾਨੂੰ ਮਿਲਣ ਆਉਣੀ ਹੈ।
ਹਾਂਜੀ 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 ਹਾਂਜੀ,
ਉਹ ਕਹਿੰਦਾ ਵੀ ਇੱਥੇ ਨਹੀਂ ਆਉਣੀ ਚਾਹੀਦੀ ਤੇਰੀ ਮਾਤਾ, ਤੇ ਤੂੰ ਜੇ ਜਾਣਾ ਤਾਂ ਜ਼ਰੂਰ ਜਾ ਕੇ ਮਿਲਿਆ, ਮੈਂ ਰੁਕਦਾ ਨਹੀਂ ਮਿਲਣ ਤੋਂ, ਤੂੰ ਬਠਿੰਡੇ ਜਾ ਕੇ ਮਿਲਿਆ ਭਾਵੇਂ, ਪਰ ਇੱਥੇ ਨਹੀਂ ਆਉਣੀ ਚਾਹੀਦੀ ਤੇਰੀ ਮਾਤਾ।
ਠੀਕ ਹੈ।
ਇਹ ਗੱਲ ਇਹ ਗੱਲਾਂ ਵੀ ਤੁਹਾਡੇ ਕੋਲ ਹੁੰਦੀਆਂ ਰਹੀਆਂ?
ਚਲੋ ਨਹੀਂ ਜੀ, ਇੱਥੇ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਸੀ। ਇੱਕ ਦਿਨ ਕਿਹਾ ਸੀ ਪਾਪਾ ਦੀ ਮੇਰੇ ਦੀ ਦਵਾਈ ਚੱਲਦੀ ਏਮਜ ਹਸਪੀਟਲ ਚੋਂ, ਮੈਂ ਕਿਹਾ ਸੀ ਇੱਥੇ ਪਾਪਾ ਨੇ ਮਿਲਣ ਆਉਣਾ ਹੈਗਾ, ਉਹ ਤਿੰਨ ਸਾਲ ਹੋ ਗਏ ਉਹਨਾਂ ਦੀ ਦਵਾਈ ਚੱਲਦੀ ਇੱਥੋਂ। ਉਹ ਕਹਿੰਦਾ ਵੀ ਨਹੀਂ ਇੱਥੇ ਨਹੀਂ ਮੈਂ ਵੜਨਾ। ਮੈਂ ਚੱਲ ਤਾਂ ਵੀ ਚੁੱਪ ਕਰ ਗਈ, ਮੰਮੀ ਮੰਮੀ ਤੁਸੀਂ ਨਾ ਆਓ, ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਮੈਂ ਉੱਥੇ ਵੀ ਮਿਲਣ ਨਹੀਂ ਗਈ ਉਹਨਾਂ ਨੂੰ। ਮੈਨੂੰ ਜਦੋਂ ਬੁਖਾਰ ਚੜ੍ਹਦਾ ਸੀ ਮੇਰੇ ਤੋਂ ਜਾਇਆ ਵੀ ਨਹੀਂ ਜਾਂਦਾ ਸੀਗਾ, ਮੈਂ ਕਿਹਾ ਚੱਲ ਇੱਥੇ ਆ ਕੇ ਆ ਜਾਣਗੇ ਤਾਂ ਠੀਕ ਹੈ। ਇਹਨਾਂ ਨੇ ਮਨਾ ਕਰਤਾ, ਮੈਂ ਇਹਨਾਂ ਨੂੰ ਚੱਲ ਚੁੱਪ ਕਰਕੇ ਮੈਂ ਪੈ ਗਈ, ਮੈਨੂੰ ਬੁਖਾਰ ਚੜ੍ਹ ਗਿਆ। ਆ ਕੇ ਇਹ ਕਹਿੰਦੇ ਮੈਨੂੰ ਰੋਟੀ ਪਾ ਦੇ, ਮੈਂ ਆਖਿਆ ਵੀ ਰੋਟੀ ਨਾ ਮੈਂ ਦੋ ਮਿੰਟ ਰੁਕ ਜਾਓ, ਮੁੰਡੇ ਨੂੰ ਦੁੱਧ ਪਿਆਈ ਜਾਂਦੀ ਸੀ। ਇਹਨਾਂ ਨੇ ਉੱਚੀ ਦੇ ਨੇ ਫੋਨ ਲਾ ਲਿਆ, ਗੀਤ ਸੁਣਨ ਲੱਗ ਗਏ। ਮੈਂ ਕਿਹਾ ਮੁੰਡਾ ਸੁੱਤਾ ਪਿਆ, ਚੁੱਪ ਕਰ ਦਿਓ ਕਿ ਨਾ ਬੰਦ ਕਰ ਲਓ ਫੋਨ ਨੂੰ। ਇਹ ਡਿਊਟੀ ਤੋਂ ਘਰੇ ਆਏ ਸੀ, ਬਾਰਾਂ ਸਵਾ ਕੁ ਬਾਰਾਂ ਦਾ ਟਾਈਮ ਸੀਗਾ ਉਦੋਂ। ਉਦੋਂ ਆ ਕੇ ਤੇ ਮੈਂ ਕਹਿੰਦੇ ਰੋਟੀ ਪਾ ਦੇ, ਮੈਂ ਕਿਹਾ ਰੁਕ ਜਾਓ ਦੋ ਮਿੰਟ, ਚਾਹ ਮੈਂ ਬਣਾ ਕੇ ਇਹਨਾਂ ਨੂੰ ਫੜਾਤੀ ਸੀ। ਕਹਿੰਦੇ ਰੋਟੀ ਪਾ ਦੇ, ਮੈਂ ਕਿਹਾ ਬੇਟਾ ਸੁੱਤਾ, ਦੁੱਧ ਪਿਆ ਦਾ ਇਹਨੂੰ, ਮੈਂ ਕਿਹਾ ਤੇ ਫਿਰ ਮੈਂ ਕਿਹਾ ਤੁਹਾਨੂੰ ਰੋਟੀ ਫੜਾ ਦੂੰਗੀ। ਮੈਂ ਕਿਹਾ ਮੈਨੂੰ ਨਾ ਬੁਖਾਰ ਬਾਹਲਾ ਚੜੀ ਜਾਂਦਾ, ਦਵਾਈ ਦਵਾਈ ਕਹਿੰਦਾ ਬਸ ਖਾ ਲਾ ਗੋਲੀਆਂ, ਗੋਲੀਆਂ ਤੇ ਇਹੀ ਚਲਾਉਂਦਾ ਸੀਗਾ ਵੀ ਹੋਰ ਡਾਕਟਰ ਪ੍ਰਾਈਵੇਟ ਕਿਤੋਂ ਦਵਾਈ ਨਹੀਂ ਦਵਾਈ ਮੈਨੂੰ ਇਹਨਾਂ ਨੇ। ਹਾਂਜੀ।
ਤੁਹਾਡੀ ਜ਼ਿੰਦਗੀ ਖਰਾਬ ਨਹੀਂ ਹੋ ਜੀ? ਪਹਿਲਾਂ ਸਭ ਤੋਂ ਪਹਿਲਾਂ ਤਾਂ ਬੱਚੇ ਦੀ ਜ਼ਿੰਦਗੀ ਖਰਾਬ ਹੋਊਗੀ। ਜੇਕਰ ਕੱਲ੍ਹ ਨੂੰ ਤੁਸੀਂ ਪੇਕੇ ਘਰ ਬੈਠੇ ਹੋ, ਉਹ ਇੱਧਰ ਬੈਠਾ, ਤੁਸੀਂ ਪੇਕੇ ਘਰ ਰੁਲੀ ਜਾਂਦੇ ਹੋ, ਉਹ ਆਪਦੇ ਇੱਧਰ ਰੁਲੀ ਜਾਂਦਾ, ਜ਼ਿੰਦਗੀ ਤਾਂ ਬੱਚੇ ਦੀ ਵੀ ਖਰਾਬ ਹੋ ਰਹੀ ਹੈ ਨਾ, ਬੱਚੇ ਦੀ ਲਾਈਫ ਤਾਂ ਖਰਾਬ ਹੋ ਗਈ ਨਾ।
ਬੱਚੇ ਉਹਨਾਂ ਦੀ ਜ਼ਿੰਦਗੀ ਕੁਛ ਨਹੀਂ, ਉਹ ਕਹਿੰਦਾ ਮੇਰਾ ਤਾਂ ਪੈਸੇ ਦੇ ਕੇ ਟਾਈਮ ਪਾਸ ਹੁੰਦਾ, ਮੇਰੀ ਜ਼ਿੰਦਗੀ ਖਰਾਬ ਨਹੀਂ ਹੁੰਦੀ, ਕਹਿੰਦਾ ਮੇਰਾ ਤਾਂ ਟਾਈਮ ਵਧੀਆ ਪਾਸ ਹੁੰਦਾ ਕਹਿੰਦਾ।
ਮੈਨੂੰ ਇਹ ਗੱਲਾਂ ਕਹਿੰਦਾ ਹੁੰਦਾ ਸੀ। ਹਾਂਜੀ।
ਕਦੇ ਮਨ ਦੇ ਵਿੱਚ ਖਿਆਲ ਨਹੀਂ ਆਇਆ ਆਪਾਂ ਨੂੰ ਵੀ ਥੋੜ੍ਹਾ ਜਿਹਾ ਢਲ ਜਾਣਾ ਚਾਹੀਦਾ, ਆਪਾਂ ਨੂੰ ਵੀ ਥੋੜ੍ਹੇ ਨੀਵੇਂ ਹੋ ਜਾਣਾ ਚਾਹੀਦਾ?
ਮੈਂ ਮੈਂ ਨੀਵੇਂ ਹੋ ਕੇ ਸਭ ਕੁਝ ਭੁੱਲ ਭੁਲਾ ਕੇ ਇਹਦੇ ਨਾਲ ਇੱਕ ਨਵੀਂ ਸ਼ੁਰੂਆਤ ਕਰਨਾ ਚਾਹੁੰਦੀ ਸੀ। ਮੈਂ ਕਿਹਾ ਚਲੋ ਇੱਥੇ ਆ ਗਏ ਹੈਗੇ ਆ ਵੀ ਆਪਾਂ ਵੀ ਆਪਾਂ ਨੂੰ ਕੁਛ ਨਹੀਂ ਕੋਈ ਕਹਿੰਦਾ ਗਾ, ਚਲੋ ਭੁੱਲ ਜਾਂਗੇ ਸਾਰਾ ਕੁਛ ਜਿਹੜਾ। ਪਰ ਨਹੀਂ, ਇਹ ਪਹਿਲਾਂ ਵਾਲੀਆਂ ਗੱਲਾਂ ਉਜਾਗਰ ਕਰਨ ਲੱਗ ਗਿਆ, ਤੁਸੀਂ ਐਂ ਕੀਤਾ, ਤੁਸੀਂ ਐਂ ਕੀਤਾ। ਮੈਂ ਤਾਂ ਵੀ ਚੁੱਪ ਕਰ ਗਈ। ਮੈਂ ਇਹਨਾਂ ਤੇ ਵੀ ਮਿੱਟੀ ਪਾਤੀ ਵੀ ਚਲੋ ਜਿਹੜਾ ਕੁਛ ਇਹਨਾਂ ਨੇ ਕਰ ਲਿਆ ਕਰਾ ਲਿਆ। ਹਾਂਜੀ।
ਜਦੋਂ ਤੁਹਾਡਾ ਰਿਸ਼ਤਾ ਹੁੰਦਾ ਹੈ, ਪਹਿਲਾਂ ਤੁਹਾਡੀ ਵੱਡੀ ਭੈਣ ਵਿਆਹੀ ਸੀ, ਉਹਨੂੰ ਪਤਾ ਨਹੀਂ ਸੀ ਵੀ ਸਾਡਾ ਸਹੁਰਾ ਪਰਿਵਾਰ ਇਹੋ ਜਿਹਾ, ਉਹ ਰਿਸ਼ਤਾ ਨਾ ਲੈ ਕੇ ਆਉਂਦੀ ਜੇਕਰ ਇਹ ਭੈੜੇ ਸੀ ਤਾਂ?
ਹਾਂਜੀ। ਹਾਂਜੀ। ਪਹਿਲਾਂ ਇਹੋ ਜਿਹੀ ਕੋਈ ਗੱਲ ਨਹੀਂ ਸੀ, ਪਰਿਵਾਰ ਭੈੜਾ ਨਹੀਂ ਸੀ, ਕੋਈ ਵੀ ਨਹੀਂ ਪਰਿਵਾਰ ਸੀ। ਇਹ ਬਸ ਪਤਾ ਹੀ ਬਾਅਦ ਚ ਲੱਗੇ ਸਾਨੂੰ।
ਹੂੰ
ਭੈਣ ਨੂੰ ਕੋਈ ਘਰ ਦਾ ਭੇਤ ਨਹੀਂ ਸੀਗਾ ਜੀ, ਨਹੀਂ ਨਾ ਹੀ ਉਹਨੂੰ ਕੋਈ ਕੁਛ ਦੱਸਦਾ ਸੀਗਾ ਜੀ।
ਹੂੰ ਹੂੰ ਜਦੋਂ ਤੁਹਾਡਾ
ਹਾਂਜੀ। ਤੇ ਸਾਡੀ ਲੜਾਈ ਦੇ ਵਿੱਚ ਜਿਹੜਾ ਇੱਕ ਹੈ- ਅਵਤਾਰ ਸਿੰਘ ਹੈਪੀ ਆ ਜੀ, ਇਹ ਸਾਡਾ ਕੰਮ ਕਿਤੇ ਨਹੀਂ, ਪੰਚਾਇਤਾਂ ਹੁੰਦੀਆਂ ਸੀ, ਥਾਣੇ ਹੁੰਦੇ ਸੀ, ਹਾਲਾਂਕਿ ਭਾਅ ਵਾਲੇ ਸਾਡੀਆਂ ਇੰਨੀਆਂ ਦਰਖਾਸਤਾਂ, ਇੰਨੇ ਫੋਨ ਕੀਤੇ ਸੀ ਇਹਨਾਂ ਨੂੰ ਵੀ ਤੁਸੀਂ ਪਹੁੰਚੋ, ਤੇ ਹੈਪੀ ਨੇ ਕਿਸੇ ਨੂੰ ਗੱਲ ਤੇ ਹੀ ਨਹੀਂ ਆਉਣ ਦਿੱਤਾ ਜੀ।
ਨਹੀਂ ਵੇਖੋ
ਇਹ ਸਾਡਾ ਬੰਦਾ ਇਹ ਕਿਸੇ ਗੱਲ ਤੇ ਨਹੀਂ ਆਉਣ ਦਿੱਤਾ। ਇਹ ਹੈਪੀ, ਅਵਤਾਰ ਸਿੰਘ ਹੈਪੀ ਆਈ, ਸਸਪੈਂਡ ਹੋਇਆ ਪਿਆ ਹੈਗਾ ਜੀ, ਬਠਿੰਡੇ ਰਹਿੰਦਾ ਜੀ ਇਹ।
ਕੌਣ ਹੈ ਹੈਪੀ, ਕੌਣ? ਅੱਛਾ, ਨਹੀਂ ਵੇਖੋ, ਕੋਈ ਸਾਂਝਾ ਬੰਦਾ, ਪੰਚਾਇਤੀ ਬੰਦਾ, ਕੋਈ ਵੀ ਕਿਸੇ ਨੂੰ ਜਾ ਕੇ ਲੈ ਜਾ ਸਕਦਾ ਵੀ ਚਲੋ ਭਾਈ ਤੁਸੀਂ ਫੈਸਲਾ ਕਰ ਲਓ।
ਹਾਂਜੀ। ਹਾਂਜੀ। ਹਾਂਜੀ।
ਪੁੱਠੀ ਮੱਤ ਤਾਂ ਕੋਈ ਵੀ ਨਹੀਂ ਦਿੰਦਾ। ਹੈਪੀ ਕਿਹੜਾ ਪੁੱਠੀ ਮੱਤ ਦਿੰਦਾ ਹੋਊਗਾ?
ਨਹੀਂ ਜੀ, ਇਹ ਸਾਡਾ
ਹੈਪੀ ਦਾ ਇਹ ਕਹਿੰਦਾ ਹੋਊਗਾ ਵੀ ਤੁਸੀਂ ਆਪਦਾ ਘਰ ਵਸਾ ਲਓ ਭੈਣੇ।
ਉਹਨੇ ਤਾਂ ਸਾਨੂੰ ਇੱਕ ਵਾਰੀ ਕਿਹਾ ਹੀ ਨਹੀਂ ਭੈਣੇ ਤੁਸੀਂ ਘਰ ਵਸਾ ਲਓ। ਉਹ ਤਾਂ ਸਾਨੂੰ ਝੂਠੀਆਂ ਤੋਹਮਤਾਂ ਲਾਉਂਦਾ ਸੀਗਾ।
ਹੂੰ
ਉਹ ਕੋਈ ਗੱਲ ਤੇ ਨਹੀਂ ਆਉਣ ਦਿੰਦਾ, ਕੋਈ ਥਾਣੇ ਕਚਹਿਰੀ ਵਗ ਜੇ ਤਾਂ ਬਾਹਰ ਚ ਮੋੜ ਲੈ ਕੇ ਆਉਂਦਾ ਸੀਗਾ।
ਹੂੰ
ਕਿਤੇ ਗੱਲ ਤੇ ਨਹੀਂ। ਬਾਹ ਵਾਲੀ ਫੋਨ ਕੀਤਾ ਸੀ, ਪਹੁੰਚੇ ਨਹੀਂ, ਇੱਕ ਵਾਰੀ ਨਹੀਂ ਪਹੁੰਚੇ ਸੀ। ਇੰਨੀਆਂ ਫੋਨ ਕਰਵਾਏ ਸੀ ਵੀ ਤੁਸੀਂ ਬੁਲਾਓ ਬੁਲਾਓ ਇਹਨਾਂ ਨੂੰ, ਚਲੋ ਕੋਈ ਗੱਲਬਾਤ ਸੁਣ ਲੈਣਗੇ, ਪਰ ਨਹੀਂ ਪਹੁੰਚੇ ਨਹੀਂ ਇਹ ਬਾਹ ਵਾਲੇ ਜੀ।
ਜਦੋਂ ਮੀਆਂ ਬੀਬੀ ਲੜ ਪੈਂਦੇ ਆ ਘਰ ਦੇ ਵਿੱਚ, ਤੁਸੀਂ ਦੋਨੇ ਲੜ ਪਓ, ਤੁਸੀਂ ਤਾਂ ਘੰਟੇ ਮਗਰੋਂ, ਦੋ ਘੰਟੇ ਮਗਰੋਂ ਦੂਜੇ ਦਿਨ ਇੱਕੋ ਜਿਹੇ ਹੋ ਜਾਓਗੇ।
ਹਾਂਜੀ।
ਜਿਹੜੀ ਗੱਲ ਤੁਹਾਡੇ ਪੇਕਿਆਂ ਦੀ ਕਹੀ ਤੁਹਾਡੇ ਘਰ ਵਾਲੇ ਨੂੰ, ਉਹ ਸਾਰੀ ਉਮਰ ਰੜਕੂਗੀ ਨਾ।
ਹਾਂਜੀ।
ਜਦੋਂ ਤੁਹਾਡੀ ਲੜਾਈ ਹੋਈ, ਤੁਹਾਡਾ ਪੇਕਾ ਪਰਿਵਾਰ ਤੁਹਾਡੇ ਸਹੁਰੇ ਘਰ ਆਉਂਦਾ ਹੈ, ਉੱਥੋਂ ਲੜਾਈ ਹੁੰਦੀ ਹੈ, ਜਫੋ ਜਫੀ ਹੁੰਦੇ ਆ, ਤੁਹਾਡੀ ਸੱਸ ਦਾ ਉੱਥੇ ਗੁੱਟ ਟੁੱਟ ਜਾਂਦਾ, ਗੁੱਟ ਟੁੱਟ ਜਾਂਦਾ, ਤੁਸੀਂ ਠਾਣੋ ਠਾਣੀ ਹੋਏ।
ਹਾਂਜੀ। ਹਾਂਜੀ। ਹਾਂਜੀ।
ਕਿ ਉਹ ਰਿਸ਼ਤਾ ਜਿਹੜਾ ਇੱਕ ਦੂਜੇ ਨੂੰ ਆਪਣਾ ਐਡਾ ਪਵਿੱਤਰ ਰਿਸ਼ਤਾ ਹੁੰਦਾ ਸਾਲੇ ਤੇ ਜੀਜੇ ਵਾਲਾ, ਜਦੋਂ ਇੱਕ ਦੂਜੇ ਨੂੰ ਗੱਲਾਂ ਕਹੀਆਂ ਉਹ ਸਾਰੀ ਉਮਰ ਰੜਕਣਗੀਆਂ। ਤੁਸੀਂ ਤਾਂ ਮੀਆਂ ਬੀਬੀ ਇੱਕੋ ਹੋ ਜਾਓਗੇ, ਤੁਸੀਂ ਤਾਂ ਉਹਨਾਂ ਦੇ ਰਿਸ਼ਤੇ ਵਿੱਚ ਫਰਕ ਪਵਾ ਤਾ ਨਾ ਦੋਨੇ ਜੀਆਂ ਨੇ।
ਹਾਂਜੀ। ਮੈਂ ਨਹੀਂ ਫਰਕ ਪਵਾਇਆ, ਫਰਕ ਇਹਨਾਂ ਨੇ ਪਵਾਇਆ। ਦੱਸਦੇ ਹੀ ਨਹੀਂ ਸੀਗਾ, ਉਹ ਤਾਂ ਸਗੋਂ ਦੀ ਰੋਕਦੇ ਸੀਗੇ।
ਹੂੰ
ਸਾਰਾ ਦਿਨ ਘਰੋਂ ਬਾਹਰ ਨਿਕਲਦੇ ਰਹਿੰਦੇ ਸੀ, ਰਾਤ ਨੂੰ ਨੌ ਵਜੇ ਵੜਦੇ ਸੀ ਕਈ ਵਾਰੀ ਘਰੇ ਵੀਰ ਜੀ ਇਹ।
ਨਹੀਂ ਚਲੋ ਡਿਊਟੀ ਵਾਲਾ ਬੰਦਾ ਲੇਟ ਹੋ ਜਾਂਦਾ, ਅਸੀਂ ਇਹ ਨਹੀਂ ਕਹਿੰਦੇ।
ਨਹੀਂ ਜੀ, ਸਾਰਾ ਦਿਨ ਬਾਹਰ। ਜੇ ਪੁੱਛਦੇ ਸੀ, ਕਦੇ ਇਹਦੀ ਕਿੱਟ ਦੇ ਵਿੱਚੋਂ ਬੁੜੀਆਂ ਦੀਆਂ ਐਨਕਾਂ ਨਿਕਲਦੀਆਂ, ਕਦੇ ਬੋਤਲਾਂ, ਕਦੇ ਪੱਗਾਂ ਦੀਆਂ ਗਿਫਟ ਨਿਕਲਦੇ। ਦੱਸੋ ਕਿੱਥੋਂ ਆਉਂਦੇ ਸੀਗੇ? ਮੈਨੂੰ ਦੱਸਦਾ ਨਹੀਂ ਸੀਗਾ ਕੁਝ ਵੀ ਇਹ।
ਤੁਸੀਂ ਇੱਕ ਇਹ ਵੀ ਉਹਦੇ ਤੇ ਐਲੀਗੇਸ਼ਨ ਲਾਈ ਸੀ ਵੀ ਤੁਹਾਡੇ ਨਾਲ ਬੁੜੀਆਂ ਰਹਿੰਦੀਆਂ ਉੱਥੇ ਸਟਾਫ ਦੇ ਵਿੱਚ, ਤੁਸੀਂ ਉਹਨਾਂ ਬਾਰੇ ਵੀ ਕੋਈ ਚੰਗਾ ਮੰਦਾ ਬੋਲਦੇ ਸੀ?
ਮੈਂ ਨਹੀਂ ਜੀ, ਉਹਨਾਂ ਬਾਰੇ ਕੁਝ ਨਹੀਂ ਕਿਹਾ। ਇਹੋ ਜਿਹਾ ਕੋਈ ਸਟਾਫ ਨਹੀਂ ਹੁੰਦਾਗਾ ਵੀ ਜਿਹਨੂੰ ਆਪਦੇ ਘਰ ਦੀ ਇੱਜ਼ਤ ਨਾ ਹੋਵੇ।
ਹੂੰ ਹੂੰ
ਕੋਈ ਵੀ ਸਟਾਫ ਇਹਦਾ ਇਹੋ ਜਿਹਾ ਹੈ ਨਹੀਂਗਾ ਜੀ।
ਤੁਸੀਂ ਸਟਾਫ ਨੂੰ ਵੀ ਚੰਗਾ, ਉਹ ਕਹਿੰਦਾ ਮੇਰੇ ਸਟਾਫ ਨੂੰ ਵੀ ਚੰਗਾ ਮਾੜਾ ਕਿਹਾ।
ਨਹੀਂ ਕਿਹਾ। ਨਹੀਂ ਜੀ, ਮੈਂ ਉਹਨਾਂ ਦੇ ਵਿੱਚ ਰਹਿ ਕੇ ਆਈ ਹਾਂ, ਕੋਈ ਵੀ ਸਟਾਫ ਦਾ ਇਹੋ ਜਿਹਾ ਬੰਦਾ ਹੈ ਨਹੀਂ। ਸਗੋਂ ਦੀ ਸਟਾਫ ਨੇ ਤਾਂ ਇਹਨਾਂ ਨੂੰ ਸਮਝਾਇਆ ਸੀਗਾ ਵੀ ਤੂੰ ਨਹੀਂ ਚਲੋ ਵਰਤਣਾ, ਚੱਲ ਇਹਨੂੰ ਮਿਲ ਲੈਂਦੇ ਇਹਦੇ ਮਾਪਿਓ ਦੇ ਨਾਲ। ਕਹਿੰਦਾ ਨਹੀਂ, ਉਹਨਾਂ ਨੇ ਤਾਂ ਸੌਂਦੀ ਉਹ ਕਹਿੰਦਾ ਲੱਗ ਮੈਂ ਤਾਂ ਕਹਿੰਦਾ ਕੁਛ ਨਹੀਂ ਕਰਨ ਦਿੰਦਾ ਕਹਿੰਦਾ ਇਹਨੂੰ।
ਹੂੰ ਹੂੰ
ਉਹਨਾਂ ਨੇ ਕਿਹਾ ਸੀ ਵੀ ਸਟਾਫ ਕਹਿੰਦੇ ਸੀ ਚਲੋ ਵੀ ਇਹਨੂੰ ਪ੍ਰਾਈਵੇਟ ਕੰਮ ਤੇ ਲਵਾ ਦਿੰਦੇ ਹਾਂ। ਕਹਿੰਦਾ ਨਹੀਂ, ਮੈਂ ਤਾਂ ਇਹਨੂੰ ਘਰ ਜੋਗੀ ਰੱਖਣੀ। ਹੁਣ ਮੈਂ ਇੰਨੀ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਮੈਂ ਮੈਂ ਘਰੇ ਕਿਵੇਂ ਰਹਿ ਸਕਦੀ ਹਾਂ? ਸਾਰੀ ਉਮਰ ਤਾਂ ਮੇਰੀ ਪੜ੍ਹਾਈ ਦੇ ਵਿੱਚ ਨਿਕਲ ਗਈ। ਨਾ ਮੇਰਾ ਫੋਨ ਰਿਚਾਰਜ ਕਰਕੇ ਦਿੰਦਾ, ਨਾ ਕਹਿੰਦਾ ਤੈਨੂੰ ਮੈਂ ਗੱਲ ਕਰਨ ਦੇਵਾਂ ਕਿਸੇ ਦੇ ਨਾਲ, ਕਹਿੰਦਾ ਨਾ ਕਹਿੰਦਾ ਮੈਂ ਬਾਹਰ ਜਾਣ ਦੇਵਾਂ, ਨਾ ਤੈਨੂੰ ਮੈਂ ਪੜ੍ਹਨ ਦੇਵਾਂ ਕਹਿੰਦਾ।
ਹੂੰ ਹੂੰ ਹੂੰ
ਹੁਣ ਦੱਸੋ ਫਿਰ ਮੈਂ ਕਿੱਧਰ ਜਾਵਾਂ?
ਵੇਖੋ, ਤੁਹਾਡੇ ਸਹੁਰੇ ਪਰਿਵਾਰ ਦੇ ਵਿੱਚ ਤੁਹਾਡੀ ਸਾਲੀ ਤੇ ਤੁਹਾਡਾ ਜੀਜਾ, ਉਹਦਾ ਭਰਾ ਤੇ ਇੱਕ ਇਹ ਤੁਸੀਂ ਸਕੀਆਂ ਭੈਣਾਂ, ਸਕੇ ਭਰਾ ਦੋਨੇ ਰਹਿ ਗਏ।
ਹਾਂਜੀ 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 ਹਾਂਜੀ
ਪਰਿਵਾਰ ਤੀਜਾ ਪੰਜਵਾਂ ਤਾਂ ਬੰਦੇ ਨਹੀਂ ਤੁਹਾਡੇ ਵਿੱਚ।
ਪੰਜ।
ਜੇ ਗੱਲ ਕਰੀਏ ਤੁਹਾਡਾ ਆਪਦਾ ਹੀ ਛੋਟਾ ਜਿਹਾ ਪਰਿਵਾਰ ਹੈ, ਤੁਹਾਡੀ ਸਕੀ ਭੈਣ, ਉਹਦਾ ਸਕਾ ਭਰਾ ਤੁਹਾਨੂੰ ਭਾਉਂਦੇ, ਉਹ ਆਦੇ ਭਰਾ ਨੂੰ ਭਾਉਂਦਾ।
ਹਾਂਜੀ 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 ਹਾਂਜੀ
ਤੁਹਾਡੇ ਜੀਜੇ ਨੇ, ਤੁਹਾਡੀ ਭੈਣ ਨੇ ਬਹਾ ਕੇ ਕੋਸ਼ਿਸ਼ ਨਹੀਂ ਕਰੀ ਕਿ ਜਿਹੜਾ ਇਹ ਰਿਸ਼ਤਾ ਇਹ ਟੁੱਟ ਜੂਗਾ ਮੇਰੀ ਭੈਣ ਦਾ ਤੇ ਮੇਰੇ ਦਿਓਰ ਦਾ ਰਿਸ਼ਤਾ, ਤੇ ਅਸੀਂ ਇਹਨਾਂ ਨੂੰ ਜੋੜ ਗਏ। ਚਾਰ ਗੱਲਾਂ ਤੁਹਾਨੂੰ ਕਹਿੰਦੀ ਤੁਹਾਡੀ ਭੈਣ, ਚਾਰ ਗੱਲਾਂ ਉਹ ਆਦੇ ਭਰਾ ਨੂੰ ਕਹਿੰਦਾ ਵੀ ਪਿਛਲੀਆਂ ਗੱਲਾਂ ਨੂੰ ਭੁੱਲ ਜਾਓ, ਤੁਸੀਂ ਹੁਣ ਅਗਲਾ ਘਰ ਵਸਾਓ। ਕੋਈ ਗੱਲਬਾਤ ਹੋਈ
ਉਹਨਾਂ ਨੇ ਬਹੁਤ ਸਮਝਾਇਆ ਸੀ, ਪਰ ਉਹਨਾਂ ਦੀ ਗੱਲ ਸੁਣਦੇ ਨਹੀਂ ਸੀ। ਉਹ ਤਾਂ ਠੂਹ ਦੇ ਨੇ ਆਪਣੀਆਂ ਭੈਣਾਂ ਨੂੰ ਫੋਨ ਕਰ ਦਿੰਦਾ ਸੀਗਾ ਤੇ ਉਹ ਭੈਣ ਭਰਾ ਜੀ ਤਾਂ ਗੱਲ ਸੁਣ ਨਹੀਂ ਦਿੰਦੇ ਸੀ। ਉਹ ਤਾਂ ਐਂ ਕਹਿੰਦੇ ਸੀ ਵੀ ਤੁਸੀਂ ਤਿੰਨੇ ਰਲੇ ਹੋਏ ਹੋ।
ਨਹੀਂ? ਕੋਈ ਭੈਣ ਕਹਿੰਦੀ ਆ ਕਿ ਮੇਰੇ ਭਰਾ ਦਾ ਰਿਸ਼ਤਾ ਖਰਾਬ ਹੋ ਜੇ, ਮੇਰੇ ਭਰਾ ਦਾ ਘਰ ਪੱਟਿਆ ਜਾਵੇ, ਮੇਰੇ ਭਰਾ ਦਾ ਘਰ ਉੱਜੜ ਜੇ? ਕੋਈ ਭੈਣ ਹੈ? ਤੁਸੀਂ ਵੀ ਇੱਕ ਭੈਣ ਹੋ ਕਿਸੇ ਦੀ, ਤੁਸੀਂ ਸੋਚੋਗੇ ਵੀ ਆਦੇ ਭਰਾ ਦਾ ਘਰ ਖਰਾਬ ਹੋ ਜੇ?
ਹਾਂਜੀ। ਤੇ ਭੈਣਾਂ ਫਿਰ ਐਂ ਕਿਉਂ ਕਹਿੰਦੀਆਂ ਵੀ ਤੇਰਾ ਹੱਕ ਹੈ ਨਹੀਂ ਤਨਖਾਹ ਪੁੱਛਣ ਦਾ? ਭੈਣਾਂ ਨੇ ਕਿਉਂ ਕਿਹਾ ਵੀ ਤੇਰਾ ਹੱਕ ਹੀ ਹੈ ਨਹੀਂ ਕੁਛ ਪੁੱਛਣ ਦਾ? ਕਿ ਅਸੀਂ ਵੀ ਭੈਣਾਂ ਹੈਗੀਆਂ, ਪਰ ਅਸੀਂ ਤਾਂ ਕੁਛ ਇਦਾਂ ਦਾ ਕਿਹਾ ਨਹੀਂਗਾ ਵੀ ਸਾਡਾ ਹੱਕ ਹੈਗਾ ਕਿ ਸਾਡਾ ਹੱਕ ਨਹੀਂ। ਜਦੋਂ ਵਿਆਹ ਬਰਾਤ ਤੇ ਘਰਾਂ ਵਰਾਂ ਵਾਲੇ ਹੋ ਗਏ, ਸਾਡਾ ਹੱਕ ਕੀ ਰਹਿ ਗਿਆ? ਸਾਡਾ ਹੱਕ ਤਾਂ ਗਾਂਹ ਸੀਗਾ ਜਿਹੜਾ ਸਾਨੂੰ ਕੋਈ ਪੁੱਛਣ ਨਹੀਂ ਦਿੰਦਾ ਗਾ।
ਨਹੀਂ, ਆਪਾਂ ਸੁਭਾਅ ਕੀ ਵੀ ਆਪਣੇ ਪਿੰਡਾਂ ਦੇ ਵਿੱਚ ਗੱਲ ਆ, ਚੌੜ 'ਚ ਵੀ ਕਈ ਵਾਰ ਗੱਲ ਕਹਿ ਦਿੰਦੇ ਆਪਾਂ, ਤੂੰ ਤਨਖਾਹ ਤੋਂ ਪੁੱਛ ਕੇ ਲੈਣਾ ਕੀ ਹੈ, ਨਹੀਂ ਤੂੰ ਤਾਂ ਸਮਾਨ ਤੈਨੂੰ ਮਿਲੀ ਜਾਂਦਾ, ਤੂੰ ਖਾਈ ਜਾ।
ਹਾਂਜੀ।
ਵੈਸੇ ਸੁਭਾਅ ਕੀ ਚੌੜ 'ਚ ਕਹਤਾ ਹੋਣਾ ਜਾਂ ਗੱਲ ਤੁਹਾਨੂੰ ਤੁਸੀਂ ਦਿਲ ਤੇ ਲਾ ਗਏ ਹੋ।
ਜਦੋਂ ਆਪਾਂ ਰਿਸ਼ਤਾ ਕਰਦੇ ਹਾਂ, ਪਿਓ ਰਿਸ਼ਤਾ ਵੇਖਣ ਜਾਂਦਾ, ਕੀ ਗੱਲ ਉਦੋਂ ਪੁੱਛਦਾ ਨਹੀਂ ਵੀ ਭਾਈ ਤੇਰੀ ਕਿੰਨੀ ਤਨਖਾਹ, ਭਾਈ ਮੁੰਡੇ ਦੀ ਕਿੰਨੀ ਤਨਖਾਹ? ਤੇ ਫਿਰ ਜੇ ਮੈਂ ਪੁੱਛ ਲਿਆ ਤੇ ਮੈਂ ਕਿਹੜਾ ਖਾਤਿਆਂ 'ਚ ਪਵਾਉਣ ਲੱਗੀ ਸੀ ਜਾਂ ਮੈਂ ਉਹਨੂੰ ਕਹਿਣ ਲੱਗੀ ਸੀ ਮੈਨੂੰ ਤੇਰੇ ਪੈਸੇ ਦੇ?
ਹੂੰ ਹੂੰ
ਮੈਨੂੰ ਤਾਂ ਇੱਕ ਸਿਰਫ ਪੁੱਛਿਆ ਸੀ ਵੀ ਤਨਖਾਹ ਤੁਹਾਡੀ ਕਿੰਨੀ ਹੈਗੀ ਆ।
ਹੂੰ
ਮੈਨੂੰ ਤਾਂ ਇਹ ਕਹਿੰਦਾ ਤੇਰਾ ਹੱਕ ਹੀ ਹੈ ਨਹੀਂ ਪੁੱਛਣ ਦਾ ਤਨਖਾਹ ਵੀ। ਦੱਸੋ ਜੀ।
ਜਿਹੜਾ ਉਹ ਪਲਾਟ ਲਿਆ, ਤੁਹਾਨੂੰ ਪਤਾ ਵੀ ਉਹ ਪਲਾਟ ਲਿਆ ਤੇ ਉਹਦਾ ਵੀ ਨਹੀਂ ਪਤਾ?
ਸਿਰਫ ਪਲਾਟ ਦਾ ਪਤਾ ਕਹਿੰਦਾ, ਪੱਤਰ ਕਹਿੰਦਾ ਬੈਂਕ 'ਚ ਪਏ ਆ, ਕਹਿੰਦਾ ਤੇਰਾ ਕੋਈ ਹੱਕ ਨਹੀਂ ਕਹਿੰਦਾ ਕਾਗਜ਼ ਪੱਤਰਾਂ ਤੇ ਵੀ, ਕਹਿੰਦਾ ਤੈਨੂੰ ਨਹੀਂ ਮੈਂ ਦੱਸਦਾ ਵੀ ਮੇਰੀ ਚੀਜ਼ ਕਿੱਥੇ ਹੈਗੀ ਕਿੱਥੇ ਨਹੀਂ। ਸਭ ਕੁਝ ਉਹਨਾਂ ਨੇ ਭੈਣਾਂ ਨੂੰ ਫੜਾ ਛੱਡਿਆ ਹੈਗਾ। ਹੁਣ ਦੱਸੋ ਕੀ ਕਰੀਏ ਜੀ?
ਹੂੰ ਕਿੰਨੀਆਂ ਨਣਦਾਂ ਤੁਹਾਡੇ?
ਪੰਜ ਭੈਣਾਂ ਦਾ ਜੀ ਮੇਰੇ।
ਪੰਜ ਨਣਦਾਂ।
ਹਾਂਜੀ।
ਰਿਸ਼ਤਾ ਕਰਾਉਣ ਤੋਂ ਪਹਿਲਾਂ ਤੁਹਾਡੀ ਭੈਣ ਨੇ ਦੱਸਿਆ ਨਹੀਂ ਕਿ ਮੇਰੀਆਂ ਨਣਦਾਂ ਭੈੜੀਆਂ? ਆਮ ਤੌਰ ਤੇ ਕਹਿੰਦੀਆਂ ਹੁੰਦੀਆਂ।
ਕੁਛ ਨਹੀਂ ਸੀਗਾ, ਸਾਨੂੰ ਨਹੀਂ ਪਤਾ ਸੀ, ਨਾ ਹੀ ਮੇਰੀ ਭੈਣ ਨੂੰ ਇੰਨਾ ਪਤਾ ਸੀਗਾ ਵੀ ਸਾਨੂੰ ਇਹੋ ਜਿਹੇ ਹਾਲਾਤਾਂ ਤੱਕ ਪਹੁੰਚਾਂਗੇ ਅਸੀਂ।
ਨਹੀਂ, ਕਿੰਨਾ ਚਿਰ ਹੋ ਗਿਆ ਤੁਹਾਡੀ ਤੁਹਾਡੀ ਭੈਣ ਨੂੰ ਵਿਆਹੀ ਨੂੰ?
ਵੀ ਹਰ ਇੱਕ ਚੀਜ਼ ਅਸੀਂ ਮੰਗ ਕੇ ਲਵਾਂਗੇ।
ਕਿੰਨਾ ਟਾਈਮ ਹੋ ਗਿਆ ਤੁਹਾਡੇ?
ਦਸ ਸਾਲ ਹੋ ਗਏ ਭੈਣ ਨੂੰ ਵਿਆਹੀ ਨੂੰ।
ਦਸ ਸਾਲ ਦੇ ਰਿਸ਼ਤੇ ਦੇ ਤਾਂ ਆਪਾਂ ਨੂੰ ਦੋ ਦਿਨਾਂ 'ਚ ਪਤਾ ਲੱਗ ਜਾਂਦਾ।
ਹਾਂਜੀ। ਜਦੋਂ ਭੈਣ ਵਿਆਹੀ ਸੀ ਉਦੋਂ ਇਹਨਾਂ ਨੇ ਕੋਈ ਮੰਗ ਨਹੀਂ ਕਰੀ ਸੀਗੀ, ਕੁਛ ਨਹੀਂ ਕਿਹਾ ਸੀ ਵੀ ਸਾਨੂੰ ਸਿਰਫ ਕੁੜੀ ਚਾਹੀਦੀ ਆ। ਤੇ ਹੁਣ ਇਹਨਾਂ ਨੇ ਤਾਂ ਛਾਪਾਂ ਵੀ ਮੰਗ ਮੰਗ ਕੇ ਪਵਾਈਆਂ ਸੀ ਵੀ ਸਾਨੂੰ ਇੰਨੇ ਗ੍ਰਾਮਾਂ ਦੀਆਂ ਛਾਪਾਂ ਚਾਹੀਦੀਆਂ ਪਾਉਣ ਵਾਸਤੇ।
ਇਹ ਇਹ ਗੱਲ ਕੌਣ ਕਹਿੰਦਾ ਸੀ ਇਹ?
ਇਹ ਵੱਡੀ ਨਨਾਣ ਨੇ ਮੇਰੀ ਮੰਮੀ ਨੂੰ ਫੋਨ ਤੇ ਕਿਹਾ ਸੀਗਾ ਜੀ। ਹਾਂਜੀ।
ਵੀ ਛਾਪਾਂ ਭਾਰੀਆਂ ਹੋਣੀਆਂ ਚਾਹੀਦੀਆਂ।
ਹਾਂਜੀ, ਵੀ ਛਾਪਾਂ ਭਾਰੀਆਂ ਹੋਣੀਆਂ ਚਾਹੀਦੀਆਂ, ਪੱਤਰੇ ਨਹੀਂ ਹੋਣੀਆਂ ਚਾਹੀਦੀਆਂ।
ਤੇ ਇਹ ਵਿਆਹ ਵਾਲੇ ਦਿਨ ਦੀ ਗੱਲ ਹੈ, ਵਿਆਹ ਤੋਂ ਪਹਿਲਾਂ?
ਨਹੀਂ, ਵਿਆਹ ਤੋਂ ਪਹਿਲਾਂ ਜਦੋਂ ਸੋਨਾ ਕਰਾਉਣਾ ਸੀਗਾ ਜੀ।
ਤੇ ਜਦੋਂ ਜਦੋਂ ਤੁਹਾਥੋਂ ਇੰਨਾ ਸਿਉਣਾ ਮੰਗਦੇ ਸੀ, ਇੰਨੇ ਦਾਜ ਦੀ ਮੰਗ ਕਰਦੇ ਸੀ ਵੀ ਇਹ ਤਾਂ ਭੁੱਖੇ ਆ, ਇਹ ਤਾਂ ਭੁੱਖੇ ਆ, ਵੀ ਇਹਨਾਂ ਦਾ ਰਿਸ਼ਤਾ ਨਹੀਂ ਤੁਸੀਂ ਕਰਨਾ ਸੀ ਇੱਥੇ, ਤੁਸੀਂ ਰਿਸ਼ਤਾ ਨਹੀਂ ਕਰਨਾ ਸੀ।
ਹਾਂਜੀ, ਹਾਂਜੀ। ਭੁੱਖੇ ਤਾਂ ਉਹ ਤਾਂ ਉਹਨਾਂ ਨੇ ਗੱਲ ਕਿਹਾ ਸੀ, ਪਹਿਲਾਂ ਗੱਲ ਖੋਲ ਲਈ। ਚਲੋ ਇਹਨਾਂ ਨੇ ਕਿਹਾ ਸਾਨੂੰ ਇੰਨਾ ਤੋਲੇ ਸੋਨਾ ਤੇ ਵੀ ਇੰਨੇ ਸਾਨੂੰ ਪੈਸੇ ਦੇ ਦਿਓ, ਅਸੀਂ ਸਾਰਾ ਕੁਝ ਚਲੋ ਕਰਤਾ ਸੀਗਾ। ਫਿਰ ਇਹ ਕਹਿੰਦੇ ਵੀ ਸਾਨੂੰ ਇੰਨੇ ਗ੍ਰਾਮ ਦੀ ਛਾਪਾਂ ਚਾਹੀਦੀਆਂ, ਵੀ ਛਾਪਾਂ ਪੱਤਰੇ ਨਹੀਂ ਹੋਣੀਆਂ ਚਾਹੀਦੀਆਂ ਜੀ। ਹਾਂਜੀ।